ਦਸਵੀਂ ਤੇ 12ਵੀਂ ਦਾ ਰਿਜ਼ਲਟ ਆ ਚੁੱਕਾ, ਨਤੀਜੇ ਇਹਦੇ ਆ ਚੁੱਕੇ ਨੇ। ਸਰਕਾਰ ਵੱਲੋਂ ਬਹੁਤ ਵੱਡੇ ਵੱਡੇ ਦਾਅਵੇ ਕੀਤੇ ਗਏ ਸੀਗੇ ਸਿੱਖਿਆ ਕ੍ਰਾਂਤੀ ਦੇ, ਪਰ ਇਸ ਤੋਂ ਬਾਅਦ ਵੀ ਸਰਕਾਰੀ ਸਕੂਲਾਂ ਦਾ ਰਿਜ਼ਲਟ ਇੰਨਾ ਵਧੀਆ ਨਹੀਂ ਆਇਆ। ਇਹਦੇ ਕੀ ਕਾਰਨ ਨੇ? ਤੇ ਰਿਜ਼ਲਟ ਦੀ ਜੇਕਰ ਗੱਲ ਕਰੀ ਜਾਵੇ ਤਾਂ ਉਹਦੇ ਵਿੱਚ ਕੁੜੀਆਂ ਨੇ ਮੱਲਾਂ ਮਾਰੀਆਂ, ਹਾਲਾਂਕਿ ਮੁੰਡੇ ਜਿਹੜੇ ਨੇ ਥੋੜ੍ਹੇ ਜਿਹੇ ਪਿੱਛੇ ਰਹਿ ਗਏ ਆ। ਇਹਦਾ ਵੀ ਜਾਣਾਂਗੇ ਕਿ ਕਿਉਂ ਕੁੜੀਆਂ ਅੱਗੇ, ਅਕਸਰ ਹੀ ਕੁੜੀਆਂ ਦੇ ਰਿਜ਼ਲਟ ਵਧੀਆ ਆਉਂਦੇ ਨੇ ਤੇ ਮੁੰਡੇ ਥੋੜ੍ਹੇ ਜਿਹੇ ਪਿੱਛੇ ਰਹਿ ਜਾਂਦੇ ਨੇ। ਤੇ ਨਾਲ ਹੀ ਨਾਲ ਗੱਲ ਕਰਾਂਗੇ ਸਿੱਖਿਆ ਕ੍ਰਾਂਤੀ ਤੋਂ ਬਾਅਦ ਜਿਹੜੇ ਸਰਕਾਰ ਇੰਨੇ ਦਾਅਵੇ ਕਰਦੀ ਸੀ, ਉਹਦਾ ਨਤੀਜਾ ਕੀ ਨਿਕਲਿਆ? ਕੀ ਸਰਕਾਰੀ ਸਕੂਲ ਦਾ ਰਿਜ਼ਲਟ ਵੀ ਇੰਨਾ ਵਧੀਆ ਆਇਆ ਜਾਂ ਫਿਰ ਹਰ ਸਾਲ ਜੋ ਸਰਕਾਰੀ ਸਕੂਲਾਂ ਦੇ ਨਤੀਜੇ ਆਉਂਦੇ ਆ, ਅੱਜ ਵੀ ਉਹੀ ਹਾਲ ਹੈ? ਸੋ ਜਾਣਾਂਗੇ ਮੇਰੇ ਸਹਿਯੋਗੀ ਕੁਲਵੰਤ ਸਿੰਘ ਸੰਦੋੜਵੀ ਤੋਂ, ਪੂਰੀ ਪੂਰੀ ਜਾਣਕਾਰੀ ਤੁਹਾਡੇ ਸਾਹਮਣੇ ਰੱਖਾਂਗੇ।
ਦੇਖੋ ਮਨਪ੍ਰੀਤ, ਤੁਹਾਡਾ ਸਵਾਲ ਬਿਲਕੁਲ ਜਾਇਜ਼ ਹੈ। ਜਿਵੇਂ ਸਿੱਖਿਆ ਕ੍ਰਾਂਤੀ ਦਾ ਦਾਅਵਾ ਆਮ ਆਦਮੀ ਪਾਰਟੀ ਕਰਦੀ ਹੈ ਕਿ ਸਿੱਖਿਆ ਕ੍ਰਾਂਤੀ ਇਹ ਸਕੂਲਾਂ ਵਿੱਚ ਲਾਗੂ ਕਰਤੀ ਹੈ। ਇਹਨਾਂ ਨੇ ਦੇਖੋ ਜਦੋਂ ਬਦਲਾਅ ਦਾ ਨਾਅਰਾ ਦੇ ਕੇ ਆਏ ਸੀ, ਇਹਨਾਂ ਕਿਹਾ ਸੀ ਵੀ ਗਲੀਆਂ ਨਾਲੀਆਂ ਲੋਕਾਂ ਨੇ ਬਹੁਤ ਬਣਵਾ ਲਈਆਂ, ਸਰਕਾਰਾਂ ਗਲੀਆਂ ਨਾਲੀਆਂ ਦੇ ਵਿੱਚ ਉਲਝੀਆਂ ਰਹਿੰਦੀਆਂ ਨੇ।
ਹਾਂਜੀ ਹਾਂਜੀ।
ਮਾਨ ਸਾਹਿਬ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਹੁੰਦੇ ਸੀ ਵੀ ਲੋਕ ਸਿਵਿਆਂ ਦੀਆਂ ਕੰਧਾਂ ਉੱਚੀਆਂ ਚੱਕੀ ਜਾਂਦੇ ਨੇ, ਵੀ ਜਿਹੜੇ ਸਿਵਿਆਂ ਤੋਂ ਬਾਹਰ ਨੇ ਉਹ ਅੰਦਰ ਜਾਣਾ ਨਹੀਂ ਚਾਹੁੰਦੇ, ਜਿਹੜੇ ਅੰਦਰ ਨੇ ਉਹ ਬਾਹਰ ਆ ਨਹੀਂ ਸਕਦੇ।
ਜੀ।
ਕੰਧਾਂ ਉੱਚੀਆਂ ਚੱਕਣ ਦਾ ਕੀ ਫਾਇਦਾ? ਠੀਕ ਹੈ ਜੀ। ਇਹਨਾਂ ਦਾ ਇਹ ਦਾਅਵਾ ਸੀ, ਕਹਿੰਦੇ ਵੀ ਜੇ ਉੱਚਾ ਕਰਨਾ ਕੁਛ ਤਾਂ ਸਿੱਖਿਆ ਉੱਚਾ ਕਰੋ, ਕਰਨਾ ਇਨਫਰਾਸਟ੍ਰਕਚਰ ਉੱਚਾ ਕਰੋ, ਉੱਚਾ ਕਰਨਾ ਤਾਂ ਜਿਹੜਾ ਵਿਕਾਸ ਆ ਜਾਂ ਆਪਣੇ ਬੱਚਿਆਂ ਦੀ ਮੋਰੈਲਿਟੀ ਆ ਉਹਨੂੰ ਉੱਚਾ ਕਰੋ। ਹੁਣ ਜਿਵੇਂ ਪਹਿਲਾਂ 12ਵੀਂ ਦਾ ਨਤੀਜਾ ਆਇਆ ਪੰਜਾਬ ਸਕੂਲ ਸਿੱਖਿਆ ਬੋਰਡ ਮੋਹਾਲੀ ਦਾ, ਅੱਜ 10ਵੀਂ ਦਾ ਆਇਆ, 2:30 ਵਜੇ 10ਵੀਂ ਦਾ ਨਤੀਜਾ ਆਇਆ। ਪਹਿਲੇ 3 ਨੰਬਰਾਂ ਤੇ 12ਵੀਂ ਚ ਕੁੜੀਆਂ ਨੰਬਰ ਪਹਿਲੇ ਨੰਬਰਾਂ ਤੇ ਆਈਆਂ, ਅੱਜ ਵੀ ਪਹਿਲੇ ਨੰਬਰਾਂ ਤੇ 3 ਕੁੜੀਆਂ ਹੀ ਆਈਆਂ। ਇਹ ਤਾਂ ਸੀਗਾ ਕੁੜੀਆਂ ਦਾ ਗੱਲ, ਇਹਦੇ ਵਿੱਚ ਮੁੰਡੇ ਕਿਤੇ ਨਾ ਕਿਤੇ ਥੋੜ੍ਹੇ ਪਿੱਛੇ ਰਹਿ ਗਏ। ਇਹ ਮੁੱਢ ਕਦੀਮੋਂ ਤੁਰਿਆ ਆਇਆ ਕਿਤੇ ਨਵੀਂ ਗੱਲ ਨਹੀਂ ਹੈ, ਇਹ ਮੁੱਢ ਕਦੀਮੋਂ ਤੁਰਿਆ ਆਇਆ।
ਜੀ,
ਕਿਉਂਕਿ ਕਹਿ ਲਈਏ ਕਿ ਕੁੜੀਆਂ ਪੜ੍ਹਾਈ ਨੂੰ ਲੈ ਕੇ ਥੋੜ੍ਹੀਆਂ ਸੁਹਿਰਦ ਹੁੰਦੀਆਂ ਨੇ, ਆਪਦਾ ਸਮਾਂ ਜਿਹੜਾ ਮੁੰਡੇ ਖੇਡਣ 'ਚ ਲੰਘਾ ਦਿੰਦੇ ਨੇ, ਖੇਡਣਾ ਵੀ ਜ਼ਰੂਰੀ ਹੈ, ਮੈਂ ਨਹੀਂ ਕਹਿੰਦਾ ਖੇਡਣਾ ਜ਼ਰੂਰੀ ਨਹੀਂ, ਪਰ ਪੇਪਰਾਂ ਦੇ ਨੇੜੇ ਆ ਕੇ ਜਾਂ ਜਦੋਂ ਆਪਣੇ ਐਗਜ਼ਾਮਸ ਆ ਜਾਂਦੇ ਨੇ ਉਹਨਾਂ ਦੇ ਨੇੜੇ ਆ ਕੇ ਆਪਾਂ ਨੂੰ ਪੜ੍ਹਾਈ ਵੱਲ ਫੋਕਸ ਕਰਨਾ ਜ਼ਰੂਰੀ ਹੋ ਜਾਂਦਾ। ਤਾਂ ਜਿਹੜੀ ਕੁੜੀਆਂ ਨੇ ਉਹ ਸਮੇਂ ਤੋਂ ਸਮਾਂ ਕੱਢ ਲੈਂਦੀਆਂ ਨੇ। ਜਿਹੜੀ ਹੁਣ ਕੁੜੀ ਇੱਕ ਆਪਣੇ ਬਰਨਾਲੇ ਦੀ ਫਸਟ ਆਈ ਆ 12ਵੀਂ ਜਮਾਤ ਦੇ ਵਿੱਚੋਂ, ਉਹ ਕਹਿੰਦੀ ਮੈਂ 20 ਘੰਟੇ ਤੱਕ ਚਲੀ ਗਈ ਸੀ ਜਦੋਂ ਪੇਪਰਾਂ ਦੇ ਦਿਨ ਚੱਲਦੇ ਸੀ, 20 ਘੰਟੇ ਪੜ੍ਹਦੀ ਸੀ, 4 ਘੰਟੇ ਸੌਂਦੀ ਸੀ, ਸਿਰਫ 4 ਘੰਟੇ 24 ਘੰਟੇ ਦੇ ਵਿੱਚੋਂ। ਤੇ ਚਲੋ 20 ਘੰਟੇ ਨੇ ਆਪਾਂ ਜੇ 15 ਘੰਟੇ ਵੀ ਮੰਨ ਲਈਏ ਤਾਂ 15 ਘੰਟੇ ਇੱਕ ਦਿਨ ਦਾ ਅੱਧ ਤੋਂ ਵੱਧ ਦਾ ਦਿਨ ਹੋ ਗਿਆ ਜਿਹੜਾ ਉਹਨੇ ਪੜ੍ਹਾਈ ਤੇ ਲੰਘਾ ਦਿੱਤਾ। ਹੁਣ ਮਸਲਾ ਇੱਥੇ ਆ ਕੇ ਖੜ੍ਹਾ ਹੁੰਦਾ ਜਿਹੜਾ ਤੁਹਾਡਾ ਸਵਾਲ ਹੈ ਕਿ ਸਰਕਾਰੀ ਸਕੂਲ, ਮੈਂ ਪਹਿਲੇ ਨੰਬਰ ਵਾਲੀ, ਦੂਜੇ ਨੰਬਰ ਵਾਲੀ, ਤੀਜੇ ਨੰਬਰ ਵਾਲੀ ਕੁੜੀ ਪਲੱਸ 2 ਚੋਂ, 10ਵੀਂ ਚੋਂ ਪਹਿਲੇ ਨੰਬਰ ਵਾਲੀ ਕੁੜੀ, ਦੂਜੇ ਨੰਬਰ ਵਾਲੀ, ਤੀਜੇ ਨੰਬਰ ਵਾਲੀ ਕੁੜੀ 10ਵੀਂ ਚੋਂ, ਤਿੰਨੇ ਪ੍ਰਾਈਵੇਟ ਸਕੂਲਾਂ ਦੀਆਂ ਕੁੜੀਆਂ ਨੇ ਕੋਈ ਸਰਕਾਰੀ ਸਕੂਲ ਦੀ ਕੁੜੀ ਨਹੀਂ ਹੈ।
ਜੀ,
ਔਰ ਤੁਹਾਨੂੰ ਜਾਣ ਕੇ ਹੈਰਾਨੀ ਹੋਊਗੀ ਕਿ 12ਵੀਂ ਦੇ ਵਿੱਚੋਂ 3500 ਤੋਂ ਉੱਪਰ ਬੱਚਾ ਪੰਜਾਬੀ 'ਚ ਵੀ ਫੇਲ ਆ।
ਪਿਛਲੀ ਵਾਰੀ 1500 ਦੇ ਕਰੀਬ ਫੇਲ ਸੀ, ਇਸ ਵਾਰ ਅੰਕੜਾ ਦੁੱਗਣਾ ਹੋ ਗਿਆ, 3500 ਦੇ ਆਸ-ਪਾਸ ਬੱਚਾ ਪੰਜਾਬੀ ਚੋਂ ਫੇਲ ਆ, ਕਿਉਂਕਿ ਮਦਰ ਟੰਗ ਆ ਔਰ ਮਦਰ ਟੰਗ ਦੇ ਵਿੱਚੋਂ ਬੱਚਾ ਫੇਲ, ਇੰਗਲਿਸ਼ ਚੋਂ ਆਪਾਂ ਮੰਨ ਲੈਂਦੇ ਹਾਂ ਬੱਚਿਆਂ ਦੇ, ਆਪਣੇ ਪੰਜਾਬੀ ਵਾਲੇ ਜਿਹੜੇ ਬੱਚੇ ਨੇ ਉਹਨਾਂ ਦਾ ਇੰਗਲਿਸ਼ ਦੇ ਵਿੱਚੋਂ ਹੱਥ ਕਮਜ਼ੋਰ ਹੋ ਜਾਂਦਾ, ਪਰ ਜਿਹੜਾ ਪੰਜਾਬੀ ਦੇ ਵਿੱਚੋਂ ਹੱਥ ਕਮਜ਼ੋਰ ਹੋ ਜਾਣਾ ਬਹੁਤ ਮਾੜਾ ਜਾਪਦਾ। ਹੁਣ ਦੇਖਣ ਦਾ ਵਿਸ਼ਾ ਇਹ ਆ ਕਿ ਸਿੱਖਿਆ ਕ੍ਰਾਂਤੀ ਦੇ ਵੱਡੇ ਦਾਅਵੇ ਭਗਵੰਤ ਮਾਨ ਸਾਹਿਬ ਕਰਦੇ ਨੇ ਕਿ ਅਸੀਂ ਦਿੱਲੀ ਮਾਡਲ ਲਾਗੂ ਕਰਤਾ, ਦਿੱਲੀ ਦੇ ਵਿੱਚ ਸਲਮ ਦੇ ਬੱਚੇ ਅਸੀਂ ਸਰਕਾਰੀ ਸਕੂਲ 'ਚ ਬਿਠਾਤੇ, ਉੱਧਰੋਂ ਕਹਿ ਲਈਏ ਕਿ ਬਿਜ਼ਨਸਮੈਨ ਦਾ ਬੱਚਾ ਅਸੀਂ ਲਿਆ ਕੇ ਇੱਕ ਬੈਂਚ 'ਤੇ ਬਿਠਾਤਾ, ਇੱਕ ਪਾਸੇ ਰੇਹੜੀ ਵਾਲਾ ਦਾ ਬੱਚਾ ਬੈਠਾ ਤੇ ਦੂਜੇ ਪਾਸੇ ਇੱਕ ਬਿਜ਼ਨਸ ਹੋਲਡਰ ਦਾ ਬੱਚਾ ਇੱਕ ਬੈਂਚ 'ਤੇ ਬੈਠ ਕੇ ਪੜ੍ਹ ਰਿਹਾ। ਅਸੀਂ ਸਿੱਖਿਆ ਦਾ ਲੈਵਲ ਐਡਾ ਲੈ ਗਏ ਹਾਂ। ਜਿਹੜੇ ਮਨੀਸ਼ ਸਿਸੋਦੀਆ ਸਿੱਖਿਆ ਮੰਤਰੀ ਰਹੇ ਨੇ ਦਿੱਲੀ ਦੇ, ਉਹਨਾਂ ਨੇ ਇੱਕ ਕਿਤਾਬ ਵੀ ਲਿਖੀ ਕਿ ਮੈਂ ਕਿਸ ਤਰ੍ਹਾਂ ਸਿੱਖਿਆ ਦਾ ਮਾਹੌਲ ਚੇਂਜ ਕੀਤਾ। ਹੋ ਸਕਦਾ ਦਿੱਲੀ ਦੇ ਵਿੱਚ ਸਿੱਖਿਆ ਦਾ ਮਾਹੌਲ ਚੇਂਜ ਹੋਇਆ ਹੋਵੇ, ਪਰ ਜੇ ਕਹਿ ਲਈਏ ਕਿ ਪੰਜਾਬ ਦੇ ਵਿੱਚ ਸਕੂਲਾਂ ਨੂੰ ਰੰਗ ਰੋਗਨ ਕੀਤਾ ਗਿਆ। ਜਿੱਥੇ ਪਹਿਲਾਂ ਸਰਕਾਰੀ ਪ੍ਰਾਇਮਰੀ ਸਕੂਲ ਫਲਾਨਾ ਪਿੰਡ ਲਿਖਿਆ ਹੁੰਦਾ ਸੀ, ਉੱਥੇ ਸਰਕਾਰੀ ਸਮਾਰਟ ਸਕੂਲ ਫਲਾਨਾ ਪਿੰਡ ਲਿਖਿਆ ਗਿਆ, ਸਿਰਫ ਰੰਗ ਕਰ ਦਿੱਤਾ ਗਿਆ। ਟੀਚਰਸ ਨੇ ਜਿਹੜੇ ਉਹਨਾਂ ਦੀ ਕਮੀ ਪਾਈ ਜਾ ਰਹੀ ਹੈ, ਟੀਚਰਾਂ ਦੀ, ਅਧਿਆਪਕਾਂ ਦੀ ਕਮੀ ਹੈਗੀ ਆ। ਤੇ ਦੂਸਰੇ ਨੰਬਰ ਤੇ ਦੇਖਿਆ ਜਾਵੇ ਤਾਂ ਜਿਹੜਾ ਹੈਗਾ ਗਾ ਉੱਥੇ ਪੜ੍ਹਾਈ ਦੇ ਨਾਲ ਨਾਲ ਜਿਹੜਾ ਗਾ ਦੂਸਰਾ ਸਟਾਫ ਆ ਜਿਹੜਾ, ਚਾਹੇ ਉਹ ਫੋਰਥ ਕਲਾਸ ਹੋਵੇ, ਥਰਡ ਕਲਾਸ ਹੋਵੇ, ਜਿਹਦੇ ਵਿੱਚ ਸਫਾਈ ਕਰਮਚਾਰੀ ਜਾਂ ਕਹਿ ਲਈਏ ਕਿ ਪੀਅਨ ਆ ਜਾਂਦੇ ਨੇ, ਉਹਨਾਂ ਦੀ ਕਮੀ ਹੋ ਜਾਂਦੀ ਹੈ। ਹੁਣ ਸਰਕਾਰੀ ਸਕੂਲਾਂ ਦੇ ਵਿੱਚ ਕਈ ਥਾਵੇਂ ਆਰੋਪ ਲੱਗੇ ਨੇ ਕਿ ਬੱਚਿਆਂ ਤੋਂ ਮਜ਼ਦੂਰੀ ਕਰਵਾਈ ਗਈ, ਬੱਚਿਆਂ ਤੋਂ ਬੱਠਲ ਚੁਕਵਾਏ ਗਏ, ਹਾਲਾਂਕਿ ਉਹਨਾਂ ਪ੍ਰਿੰਸੀਪਲ ਦੇ ਉੱਪਰ ਐਕਸ਼ਨ ਹੋ ਗਏ, ਪਰ ਇਹ ਇੱਕ ਸਕੂਲ ਦਾ ਮਾਮਲਾ ਜਿਹੜਾ ਸਾਹਮਣੇ ਆ ਗਿਆ, ਕਈ ਮਾਮਲੇ ਸਾਹਮਣੇ ਆਏ ਹੀ ਨਹੀਂ, ਜਿਨ੍ਹਾਂ ਦੇ ਵਿੱਚੋਂ ਬਹੁਤ ਅਜਿਹੇ ਮਾਮਲੇ ਨੇ ਜਿਹੜੇ NSS ਦਾ ਕੈਂਪ ਕਹਿ ਕੇ ਪਿੱਛੇ ਕਰ ਦਿੱਤੇ ਜਾਂਦੇ ਨੇ ਵੀ NSS ਦਾ ਕੈਂਪ ਲਗਾਇਆ, ਸਕੂਲ ਦੇ ਵਿੱਚ ਸਫਾਈ ਕਰਵਾਈ। ਚਲੋ ਜੇ ਵਿੱਦਿਆ ਦਾ ਮੰਦਰ ਸਕੂਲ ਦੇ ਵਿੱਚ ਸਫਾਈ ਹੋ ਜੂਗੀ ਬਸ ਠੀਕ ਹੈ, ਉਹ ਮਾਹੌਲ ਕਦੇ ਹੁੰਦਾ ਸੀ ਕਿਸੇ ਵੇਲੇ, ਪਰ ਅੱਜ ਦੇ ਟਾਈਮ ਦੇ ਵਿੱਚ ਬੱਚਾ ਜਿਹੜਾ ਹੈਗਾ ਗਾ ਸਿਰਫ ਘਰੋਂ ਪੜ੍ਹਨ ਲਈ ਜਾਂਦਾ, ਨਾ ਕਿ ਉੱਥੇ ਸਕੂਲ ਦੀ ਸਫਾਈ ਕਰਨ ਲਈ ਜਾਂਦਾ। ਸਕੂਲ ਦੀ ਸਫਾਈ ਕਰਨ ਲਈ ਸਕੂਲ ਦੇ ਸਫਾਈ ਕਰਮਚਾਰੀ ਅਵੇਲੇਬਲ ਨੇ, ਸਕੂਲ ਦੇ ਵਿੱਚ ਵੱਖਰਾ ਸਟਾਫ ਇਸ ਚੀਜ਼ਾਂ ਵਾਸਤੇ ਹੁੰਦਾ ਗਾ। ਤੇ ਦੂਸਰੀ ਗੱਲ ਹੋਰ ਇੱਥੇ ਮੈਂ ਐਡ ਔਨ ਕਰ ਦੇਣਾ ਚਾਹਾਂਗਾ ਕਿ ਜਿਹੜੀ ਸਿੱਖਿਆ ਕ੍ਰਾਂਤੀ, ਮੈਂ ਤਾਂ ਇਹਨੂੰ ਸੋ ਕਾਲਡ ਸਿੱਖਿਆ ਕ੍ਰਾਂਤੀ ਕਹਾਂਗਾ, ਵੀ ਬਸ ਇੱਕ ਨਾਰਾ ਦੇ ਕੇ ਕੋਈ ਚੀਜ਼ ਨੂੰ ਸ਼ੁਰੂ ਕਰ ਦੇਣਾ, ਕਿਸੇ ਚੀਜ਼ ਦਾ ਮਤਲਬ ਕਿ ਸੋਲੂਸ਼ਨ ਨਹੀਂ ਹੁੰਦਾ। ਜਦੋਂ ਤੁਸੀਂ ਉਸ ਚੀਜ਼ ਦੇ ਉੱਪਰ ਅਮਲ ਕਰਦੇ ਹੋ, ਉਸ ਚੀਜ਼ ਦੇ ਉੱਪਰ ਤੁਸੀਂ ਕਹਿੰਦੇ ਨਿਗਾਹ ਰੱਖਦੇ ਹੋ। ਹੁਣ ਜੋੜ ਮਾਜਰਾ ਸਾਹਿਬ ਦੀ ਇੱਕ ਪਿੱਛੇ ਵੀਡੀਓ ਵਾਇਰਲ ਹੁੰਦੀ ਹੈ, ਚੇਤਨ ਸਿੰਘ ਜੋੜ ਮਾਜਰਾ ਜਿਹੜੇ MLA ਨੇ, ਉਹ ਕਿਹਾ ਗਿਆ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਕਿ ਆਪਦੇ ਆਪਦੇ ਹਲਕੇ ਦੇ ਸਕੂਲਾਂ ਵਿੱਚ ਜਾਓ, ਇੱਕ ਇੱਕ ਸਕੂਲ ਚੁਣ ਲਓ ਜਾਂ ਦੋ ਦੋ ਸਕੂਲ ਚੁਣ ਲਓ, ਵੀ ਦਿਹਾੜੀ ਦੇ ਵਿੱਚ ਦੋ ਤਿੰਨ ਸਕੂਲਾਂ 'ਚ ਵਿਜ਼ਿਟ ਕਰੋ। ਉਹ ਸਕੂਲਾਂ ਦੇ ਵਿੱਚ ਜਾ ਕੇ ਵਿਜ਼ਿਟ ਕਰਕੇ ਤੁਸੀਂ ਉੱਥੇ ਜਾ ਕੇ ਮਾਹੌਲ ਦੇਖੋ ਕਿਸ ਤਰ੍ਹਾਂ ਦਾ, ਟੀਚਰ ਕਿਵੇਂ ਪੜ੍ਹਾ ਰਹੇ ਨੇ, ਬੱਚਿਆਂ ਦਾ ਰਿਜ਼ਲਟ ਕਿਵੇਂ ਆ ਰਿਹਾ, ਔਰ ਪੇਰੈਂਟਸ ਨੂੰ ਸੱਦੋ। ਔਰ ਜਿਹੜੇ ਚੇਤਨ ਸਿੰਘ ਜੋੜ ਮਾਜਰਾ ਸੀਗੇ, ਉਹ ਕਿਸੇ ਫੰਕਸ਼ਨ ਤੇ ਗਏ, ਉਹ ਜਿਹੜੇ ਮੁੱਖ ਅਧਿਆਪਕਾ ਸੀ ਉਸ ਸਕੂਲ ਦੀ, ਉਹਨੇ ਆਪਦੇ ਵੱਲੋਂ ਮੈਸੇਜ ਕਨਵੇ ਕੀਤਾ ਹੋਣਾ, ਮੈਸੇਜ ਸੁਨੇਹਾ ਲਾਇਆ ਹੋਣਾ ਮਾਪਿਆਂ ਨੂੰ ਵੀ ਤੁਸੀਂ ਸਕੂਲ ਦੇ ਵਿੱਚ ਆਇਓ, ਵੀ ਐਮਐਲਏ ਸਾਹਿਬ ਨੇ ਆਉਣਾ ਗਾ। ਹੁਣ ਦੇਖਣ 'ਚ ਮਨਪ੍ਰੀਤ ਇਹ ਗੱਲ ਮੈਂ ਕਿ ਇਹ 'ਚ ਦੋ ਰਾਏ ਬਿਲਕੁਲ ਨਹੀਂ ਮੰਨਦਾ। ਮੈਂ ਦਰਸ਼ਕਾਂ ਨੂੰ ਵੀ ਇਸ ਗੱਲ ਦਾ ਪਤਾ ਵੀ ਸਰਕਾਰੀ ਸਕੂਲ 'ਚ ਬੱਚਾ ਜਿਹੜਾ ਦਿਹਾੜੀ ਮਜ਼ਦੂਰੀ ਕਰਦਾ, ਉਹਦੇ ਬੱਚਾ ਪੜ੍ਹਦਾ, ਦੂਜੇ ਦਾ ਬੱਚਾ ਹੀ ਨਹੀਂ ਪੜ੍ਹਦਾ। ਔਰ ਜਿਹੜਾ ਦਿਹਾੜੀ ਮਜ਼ਦੂਰੀ ਕਰਦਾ, ਉਹ ਦਿਹਾੜੀ ਮਜ਼ਦੂਰੀ ਛੱਡ ਨਹੀਂ ਸਕਦਾ, ਕਿਉਂਕਿ ਹੈਂਡ ਟੂ ਮਾਊਥ ਬੰਦੇ ਹੁੰਦੇ ਨੇ, ਸੁਬਾਹ ਉਹਨਾਂ ਨੇ ਕਮਾਉਣਾ, ਸ਼ਾਮ ਨੂੰ ਉਹਨਾਂ ਨੇ ਖਾਣਾ, ਠੀਕ ਹੈ, ਉਹ ਦਿਹਾੜੀ ਨਹੀਂ ਛੱਡ ਸਕਦੇ।
ਨਹੀਂ ਛੱਡਦਾ।
ਆਪਾਂ ਗੱਲ ਤੇ ਆਈਏ ਕਿ ਉਹ ਇਕੱਠ ਓਨਾ ਨਹੀਂ ਹੋ ਸਕਿਆ ਜਿੰਨਾ ਜੌੜ ਮਾਜਰਾ ਸਾਹਿਬ ਚਾਹੁੰਦੇ ਸੀ।
ਚਾਹੁੰਦੇ ਸਨ।
ਪਹਿਲਾਂ ਤਾਂ ਉਹਨੂੰ ਜਿਹੜੀ ਔਰਤ ਆਪਣੀ ਅਧਿਆਪਕਾ ਗਈ, ਉਹਨੂੰ ਸਟਾਫ ਰੂਮ ਦੇ ਵਿੱਚ ਬੋਲੇ।
ਹੂੰ ਹੂੰ
ਫਿਰ ਜਦੋਂ ਸਟੇਜ ਦੇ ਉੱਤੇ ਆ ਗਏ ਤਾਂ ਸਟੇਜ ਦੇ ਉੱਤੇ ਆ ਕੇ ਉਸ ਅਧਿਆਪਕਾ ਨੂੰ ਬੋਲੇ, ਕਾਫੀ ਬੁਰਾ ਭਲਾ ਬੋਲੇ। ਉਸ ਤੋਂ ਬਾਅਦ ਕਹਿ ਲਈਏ ਕਿ ਜਿਹੜੀਆਂ ਜਥੇਬੰਦੀਆਂ ਹੈਗੀਆਂ ਨੇ ਸਿੱਖਿਆ ਅਧਿਆਪਕਾਂ ਦੀਆਂ, ਸਿੱਖਿਅਕ ਜਥੇਬੰਦੀਆਂ ਨੇ, ਉਹਨਾਂ ਦੇ ਵੱਲੋਂ ਇੱਕ ਵੱਡਾ ਰੋਸ ਦਿਖਾਇਆ ਗਿਆ ਕਿ ਅਸੀਂ ਨਹੀਂ ਸੰਘਰਸ਼ ਕਰਾਂਗੇ, ਨਹੀਂ ਜੌੜ ਮਾਜਰਾ ਸਾਹਿਬ ਮਾਫੀ ਮੰਗਣ।
ਜੀ। ਹੂੰ
ਤਾਂ ਜੌੜ ਮਾਜਰਾ ਸਾਹਿਬ ਨੇ ਜਿਹੜੀ ਇਹ ਚੰਡੀਗੜ੍ਹ ਵਿੱਚ ਇੱਕ ਮਾਫੀ ਮੰਗੀ ਤਾਂ ਜਾ ਕੇ ਤੇ ਮਾਮਲਾ ਸ਼ਾਂਤ ਹੋਇਆ।
ਹੂੰ
ਤਾਂ ਮੈਂ ਕਹਿਣ ਤੋਂ ਭਾਵ ਮੇਰਾ ਇਹ ਸੀਗਾ ਕਿ ਅਸੀਂ ਅਧਿਆਪਕਾਂ ਨੂੰ ਡਰਾ ਕੇ, ਅਧਿਆਪਕਾਂ ਨੂੰ ਧਮਕਾ ਕੇ ਅਸੀਂ ਸਿੱਖਿਆ ਕ੍ਰਾਂਤੀ ਲਾਗੂ ਨਹੀਂ ਕਰ ਸਕਦੇ। ਸਿੱਖਿਆ ਕ੍ਰਾਂਤੀ ਦਾ ਮਤਲਬ ਹੈਗਾ ਗਾ ਤੁਸੀਂ ਆਪਦੇ ਬੱਚਿਆਂ ਨੂੰ 99 9, ਹੁਣ ਜਿਹੜੀ ਕੁੜੀ ਲੜਕੀ ਬਰਨਾਲੇ ਦੀ ਆਈ ਹੈਗੀ ਫਸਟ, ਉਹ ਕਿਸੇ ਪ੍ਰਾਈਵੇਟ ਸਕੂਲ ਦੀ ਆ, ਉਹਨੇ 500 ਦੇ ਵਿੱਚੋਂ 500 ਅੰਕ ਪ੍ਰਾਪਤ ਕੀਤੇ ਨੇ, ਉਹ ਇੱਕ ਇੱਕ ਵੀ ਮਾਰਕਸ ਉਹਨੇ ਘਟਾਇਆ ਨਹੀਂ।
ਹੂੰ
ਅੱਜ ਜਿਹੜੀ ਕੁੜੀਆਂ ਆਈਆਂ ਨੇ ਫਸਟ, ਉਹ 650 ਦੇ ਵਿੱਚੋਂ 650 ਅੰਕ ਪ੍ਰਾਪਤ ਕੀਤੇ ਨੇ, ਇੱਕ ਵੀ ਨੰਬਰ ਨਹੀਂ ਘਟਾਇਆ। ਕਹਿਣ ਤੋਂ ਭਾਵ ਆ ਕਿ ਜਦੋਂ ਸਰਕਾਰੀ ਸਕੂਲਾਂ ਦੇ ਵਿੱਚ ਧਰਾਤਲ ਤੇ, ਕਹਿਣ ਤੋਂ ਭਾਵ ਕਲਾਸਰੂਮ ਦੇ ਵਿੱਚ ਕੰਮ ਹੋਣ ਲੱਗ ਗਿਆ ਤਾਂ ਰਿਜ਼ਲਟ ਸਾਫ਼ ਹੋਣੇ ਨੇ। ਸਿੱਖਿਆ ਕ੍ਰਾਂਤੀ ਕਹਿ ਕੇ ਜਾਂ ਇੱਕ ਬੋਰਡ ਲਗਾ ਕੇ ਜਾਂ ਇੱਕ ਕੈਂਪ ਲਗਾ ਕੇ ਜਾਂ ਐਮਐਲਏ ਬੁਲਾ ਕੇ ਰੀਬਨ ਕਟਾ ਕੇ ਸਿੱਖਿਆ ਕ੍ਰਾਂਤੀ ਨਹੀਂ ਹੋਣੀ। ਸਿੱਖਿਆ ਕ੍ਰਾਂਤੀ ਹੋਣੀ ਆ ਤਾਂ ਜੋ ਜਿਹੜੇ ਅਧਿਆਪਕ ਨੇ ਉਹ ਵਧੀਆ ਪੜ੍ਹਾਉਣ, ਉਹਨਾਂ ਨੂੰ ਵਧੀਆ ਕਹਿ ਲਈਏ ਕਿ ਮਾਹੌਲ ਮਿਲੇ ਅਧਿਆਪਕਾਂ ਨੂੰ। ਅਧਿਆਪਕ ਕਿਹੜਾ ਜਿਹੜਾ ਵਧੀਆ ਨਹੀਂ ਪੜ੍ਹਾਉਣਾ ਚਾਹੁੰਦਾ? ਅਧਿਆਪਕ ਵਧੀਆ ਪੜ੍ਹਾਉਣਾ ਚਾਹੁੰਦਾ।
ਅਧਿਆਪਕ ਤਾਂ ਸਾਰੇ ਹੀ ਵਧੀਆ ਹੁੰਦੇ।
ਹਾਂ, ਵਧੀਆ ਹੁੰਦੇ ਨੇ ਅਧਿਆਪਕ, ਕੋਈ ਮਾੜਾ ਨਹੀਂ ਹੁੰਦਾ। ਹਾਂ, ਇੱਕਾ ਦੁੱਕਾ ਜ਼ਰੂਰ ਹੋ ਸਕਦਾ ਜਿਹੜਾ ਆਪਣੀ ਨੌਕਰੀ ਨੂੰ ਨਹੀਂ ਸੀਰੀਅਸ ਲੈਂਦੇ, ਪਰ ਜਿਹੜੇ ਅਧਿਆਪਕ ਨੇ ਉਹਨਾਂ ਨੂੰ ਮਾਹੌਲ ਇਹੋ ਜਿਹਾ ਚਾਹੀਦਾ ਵੀ ਸਰਕਾਰ ਦਾ ਪ੍ਰੈਸ਼ਰ ਨਾ ਹੋਵੇ। ਸਰਕਾਰ ਉਹਨਾਂ ਨੂੰ ਕਹੇ ਕਿ ਦੇਖੋ, ਤੁਹਾਡਾ ਰਿਜ਼ਲਟ ਬਿਹਤਰ ਹੋਣਾ ਚਾਹੀਦਾ, ਤੁਹਾਨੂੰ ਅਸੀਂ ਇਨਾਮ ਵੀ ਦੇਵਾਂਗੇ, ਤੁਹਾਨੂੰ ਅਸੀਂ ਸਨਮਾਨਿਤ ਕਰਾਂਗੇ, ਤੁਹਾਨੂੰ ਅਸੀਂ ਮਤਲਬ ਕਿ ਕਹਿ ਲਈਏ ਕਿ ਤੁਹਾਡੀ ਕੋਈ ਲੋੜ ਹੈਗੀ ਹੈ, ਜਿਵੇਂ ਹੁਣ ਇਹ ਕਹਿੰਦੇ ਸਿੰਗਾਪੁਰ ਪ੍ਰਿੰਸੀਪਲ ਭੇਜੇ, ਪ੍ਰਿੰਸੀਪਲ ਤਾਂ ਸਿੰਗਾਪੁਰ ਭੇਜਤੇ, ਅਧਿਆਪਕ ਭੇਜੋ ਨਾ। ਪ੍ਰਿੰਸੀਪਲ ਕਿਸੇ ਇੱਕਾ ਦੁੱਕਾ ਸਕੂਲਾਂ ਦੇ ਪ੍ਰਿੰਸੀਪਲ ਕਲਾਸਾਂ ਲਾਉਂਦੇ ਨੇ, ਨਹੀਂ ਉਹ ਕਲਾਸਾਂ ਨਹੀਂ ਲਾਉਂਦੇ।
ਜੀ।
ਜਿਨ੍ਹਾਂ ਨੇ ਕਲਾਸਾਂ ਲਾਉਣੀਆਂ ਉਹਨਾਂ ਨੂੰ ਸਿੰਗਾਪੁਰ ਭੇਜੋ। ਪ੍ਰਿੰਸੀਪਲ ਸਿੱਖ ਕੇ ਆ ਗਿਆ, ਉਹ ਸਿਰਫ ਦੱਸ ਸਕਦਾ, ਗਾਈਡ ਕਰ ਸਕਦਾ। ਮੈਂ ਕਹਿੰਦਾ ਠੀਕ ਆ, ਜੇ ਗਾਈਡ ਵੀ ਕਰ ਦੇਵੇ ਤਾਂ ਵਧੀਆ ਤਰੀਕੇ ਨਾਲ ਤਾਂ ਕੰਮ ਹੋ ਸਕਦਾ। ਪਰ ਜੇ ਬੰਦਾ, ਮਨਪ੍ਰੀਤ ਜੀ, ਤੁਸੀਂ ਕੋਈ ਕੰਮ ਸਿੱਖਣਾ, ਜੇ ਤੁਸੀਂ ਉਸ ਕੰਮ ਨੂੰ ਦੇਖ ਕੇ ਸਿੱਖ ਕੇ ਆਵੋ ਤਾਂ ਬਿਹਤਰ ਆ। ਪਹਿਲਾਂ ਮੈਂ ਅਣਜਾਣ ਆ, ਮੈਂ ਉਹ ਸਿੱਖ ਕੇ ਆਊਂਗਾ, ਮੈਂ ਜਿਸ ਤਰ੍ਹਾਂ ਸਿੱਖੂੰਗਾ ਉਹ ਅੱਧਾ ਮੈਂ ਲਊਂਗਾ ਤਾਂ ਅੱਧਾ ਤੁਹਾਡੇ ਤੱਕ ਪਹੁੰਚੂਗਾ।
ਮੰਨ ਲਓ ਉਧਰੋਂ ਮੈਂ 50% ਲੈ ਕੇ ਆਇਆ ਤਾਂ ਤੁਹਾਨੂੰ ਮੈਂ 25 ਦਊਂਗਾ।
ਜੀ।
ਪੂਰਾ 50 ਦਾ 50 ਨਹੀਂ ਸਮਝਾ ਸਕਦਾ ਤੁਹਾਨੂੰ ਮੈਂ। ਜਦੋਂ ਤੁਸੀਂ ਜਾਓਗੇ ਤਾਂ 50 ਦਾ 50 ਸਮਝ ਕੇ ਆਓਗੇ, 100 ਦਾ 100 ਸਮਝ ਕੇ ਆਓਗੇ। ਇਹੀ ਚੀਜ਼ ਆ, ਸਿੱਖਿਆ ਕ੍ਰਾਂਤੀ ਕਹਿ ਲਈਏ ਕਿ ਇੱਕ ਨਾਮ ਬਣ ਕੇ ਰਹਿ ਗਈ। ਅੱਜ ਦੇ ਜਿਹੜੇ 12ਵੀਂ ਦੇ ਨਤੀਜੇ ਤੇ ਅੱਜ ਦਾ 10ਵੀਂ ਨਤੀਜਾ, ਇਹਨੇ ਬਿਲਕੁਲ ਸਾਫ਼ ਕਰਤਾ ਕਿ ਜਿਹੜੀ ਸਿੱਖਿਆ ਕ੍ਰਾਂਤੀ ਆ ਉਹ ਪ੍ਰਾਈਵੇਟ ਸਕੂਲਾਂ ਦੇ ਵਿੱਚ ਹੀ ਆਈ ਆ। ਪ੍ਰਾਈਵੇਟ ਸਕੂਲਾਂ ਦੇ ਵਿੱਚ ਜਿਹੜੇ ਅਧਿਆਪਕ ਨੇ, ਜਿਹੜੇ ਚਾਹੇ ਘੱਟ ਪੜ੍ਹੇ ਲਿਖੇ ਹੁੰਦੇ ਨੇ, ਉਹਨਾਂ ਨੂੰ ਟੈਸਟ 'ਚ ਘੱਟ ਕਲੀਅਰ ਹੁੰਦੇ ਨੇ, ਪਰ ਉਹਨਾਂ ਨੇ ਕਰਕੇ ਦਿਖਾਤਾ ਕਿ ਅਸੀਂ ਪ੍ਰਾਈਵੇਟ ਸਕੂਲ ਆ ਜਿਹੜੇ ਸਰਕਾਰੀ ਸਕੂਲਾਂ ਨਾਲੋਂ ਬਿਹਤਰ ਕਰ ਸਕਦੇ, ਤਾਂ ਹੀ ਅਸੀਂ ਫੀਸ ਵੀ ਲੈਂਦੇ ਹਾਂ ਤੇ ਅਸੀਂ ਬੱਚਿਆਂ ਨੂੰ ਵਧੀਆ ਮਾਹੌਲ ਵੀ ਦਿੰਦੇ ਹਾਂ, ਤਾਂ ਕਰਕੇ ਸਾਡੇ ਬੱਚੇ ਵਧੀਆ ਅੰਕ ਪ੍ਰਾਪਤ ਕਰ ਰਹੇ ਨੇ।
ਇੱਥੇ ਇੱਕ ਗੱਲ ਸਵਾਲ ਨਿਕਲ ਕੇ ਸਾਹਮਣੇ ਆ ਰਿਹਾ ਕਿ ਮਾਪਿਆਂ ਦਾ ਵੀ ਫਰਜ਼ ਬਣਦਾ ਨਾ, ਉਹ ਆਪਣੇ ਬੱਚਿਆਂ ਨੂੰ ਫੋਰਸ ਕਰਨ, ਉਹਨਾਂ ਨੂੰ ਪੜ੍ਹਾਈ ਦੇ ਤਰੀਕੇ ਦੇ ਲਾਉਣ।
ਹੂੰ
ਤੁਸੀਂ ਦੱਸ ਰਹੇ ਹੋ ਜਿਸ ਹਿਸਾਬ ਨਾਲ 12,000 ਪਲੱਸ ਬੱਚਾ ਪੰਜਾਬੀ ਚੋਂ ਹੀ ਫੇਲ ਹੋ ਗਿਆ ਪੰਜਾਬ ਦੇ ਵਿੱਚ, ਤੇ ਇਹ ਤਾਂ ਇੱਕ ਸ਼ਰਮ ਵਾਲੀ ਗੱਲ ਹੈ, ਪੰਜਾਬੀ ਬੱਚਾ ਆਪਣੀ ਭਾਸ਼ਾ ਦੇ ਵਿੱਚ, ਮਾਤਰ ਭਾਸ਼ਾ 'ਚ ਹੀ ਫੇਲ ਹੋ ਜਾਵੇ, ਤੇ ਮਾਪਿਆਂ ਦਾ ਫਰਜ਼ ਵੀ ਬਣਦਾ ਉੱਥੇ।
ਹੂੰ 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 ਬਿਲਕੁਲ ਜੀ ਜੀ।
ਤੁਹਾਡੀ ਕੀ ਰਾਏ ਹੈ?
ਦੇਖੋ, ਮਾਪਿਆਂ ਦਾ ਫਰਜ਼ ਬਿਲਕੁਲ ਜਿਸ ਦੋ ਰਾਏ ਨਹੀਂ ਹੈਗੀ, ਇਹ ਟੂ ਵੇ ਕਹਿ ਲਈਏ ਕਿ ਉਹ ਹੁੰਦਾ ਗਾ ਵਰਕ।
ਹੂੰ
ਇੱਕ ਮਾਪੇ ਅਧਿਆਪਕ ਮਿਲਣੀ ਇਹ ਹੁੰਦੀ ਹੈਗੀ, ਜਿਹਨੂੰ PTM ਆਪਾਂ ਕਹਿ ਦਿੰਦੇ ਹਾਂ, ਪੇਰੈਂਟਸ ਟੀਚਰ ਮੀਟਿੰਗ ਕਹਿ ਦਿੰਦੇ ਹਾਂ, PTM ਕਹਿ ਦਿੰਦੇ ਹਾਂ।
ਜੀ।
ਉਹਦੇ 'ਚ ਮਾਪੇ ਨੇ ਜਿਹੜੇ ਉਹ ਜਾਂਦੇ ਨੇ, ਅਧਿਆਪਕ ਨੂੰ ਮਿਲਦੇ ਨੇ।
ਹੂੰ
ਅਧਿਆਪਕ ਸਕੂਲ ਦੇ ਵਿੱਚ ਜੋ ਕਮੀਆਂ ਬੱਚੇ 'ਚ ਆ ਰਹੀਆਂ ਨੇ ਉਹ ਮਾਪਿਆਂ ਨੂੰ ਦੱਸਦਾ ਤੇ ਮਾਪੇ, ਹਾਂਜੀ, ਰਿਪੋਰਟ ਦਿੰਦਾ, ਤੇ ਜਿਹੜੇ ਮਾਪੇ ਘਰੇ ਬੱਚੇ ਦੀ ਕੋਈ ਹਰਕਤ ਨੋਟ ਕਰਦੇ ਨੇ ਉਹ ਅਧਿਆਪਕ ਨੂੰ ਦੱਸਦੇ ਨੇ, ਤਾਂ ਦੋਨੇ ਰਲ ਕੇ ਉਸ ਨੂੰ ਸੋਲਵ ਕਰਨ ਦੀ ਕੋਸ਼ਿਸ਼ ਕਰਦੇ ਨੇ।
ਰਿਪੋਰਟ ਦੇ। ਹੂੰ
ਪਰ ਮੈਂ ਪਹਿਲਾਂ ਗੱਲ ਕਹਿ ਚੁੱਕਿਆ ਕਿ ਜਿਹੜੇ ਬੱਚਿਆਂ ਦੇ ਮਾਪਿਓ ਸਰਕਾਰੀ ਸਕੂਲ ਦੇ ਬੱਚੇ ਪੜ੍ਹਾ ਰਹੇ ਨੇ ਉਹ ਦਿਹਾੜੀਦਾਰ ਨੇ।
ਜੀ।
ਜਿਹੜੇ ਇੱਕ ਦਿਹਾੜੀਦਾਰ ਨੇ ਸਾਰੇ ਦਿਨ ਮਜ਼ਦੂਰੀ ਕਰਕੇ ਇੱਟਾਂ ਢੋ ਕੇ ਆ ਕੇ ਮਤਲਬ ਕਿ ਪੈਣਾ ਗਾ, ਉਹਦਾ ਰੋਟੀ ਖਾਣ ਸਾਰ ਨੀਂਦ ਆਉਣ ਲੱਗ ਜਾਂਦੀ ਹੈ, ਉਹ ਬੱਚੇ ਨਾਲ ਕੀ ਉਹਦੇ ਨਾਲ ਗੱਲ ਕਰੇ।
ਹੂੰ ਜੀ।
ਪਰ ਅੱਜ ਕੱਲ੍ਹ ਦੇ ਮਾਂ ਪਿਓ ਕੁਛ ਸੁਹਿਰਦ ਹੋਏ ਨੇ, ਜਿਹੜੇ ਪਹਿਲਾਂ ਬੱਚੇ ਨੂੰ ਪੜ੍ਹਾਉਂਦੇ ਨਹੀਂ ਸੀਗੇ, 10ਵੀਂ ਤੋਂ ਕੁੜੀਆਂ ਨੂੰ ਹਟਾ ਲੈਂਦੇ ਸੀ, 12ਵੀਂ ਤੋਂ ਕੁੜੀਆਂ ਨੂੰ ਹਟਾ ਲੈਂਦੇ ਸੀ।
ਹੂੰ
ਹੁਣ ਉਹਨਾਂ ਨੇ ਤਹੱਈਆ ਕੀਤਾ ਗਾ ਕਿ ਉਹ ਬੱਚਿਆਂ ਨੂੰ ਪੜ੍ਹਾ ਵੀ ਰਹੇ ਨੇ, ਨਾਲ ਨਾਲ ਗਾਈਡ ਵੀ ਕਰ ਰਹੇ ਨੇ। ਜਿਹੜਾ ਰਹਿ ਗਿਆ ਮਾਮਲਾ ਆਪਣੀ ਪੰਜਾਬੀ ਬੋਲੀ ਦਾ, ਪੰਜਾਬੀ ਬੋਲੀ ਦੇ ਵਿੱਚ ਜਿਹੜੀ ਕਮੀ ਆ ਉਹ ਕਿਤੇ ਨਾ ਕਿਤੇ ਅਧਿਆਪਕਾਂ ਦੀ ਵੀ ਲੱਗਦੀ ਹੈ ਮੈਨੂੰ, ਕਿਉਂਕਿ ਇੱਕ ਪੰਜਾਬੀ ਦਾ ਅਧਿਆਪਕ ਕਹਿ ਲਈਏ ਕਿ ਇੱਕ ਜਦੋਂ ਪਹਿਲਾਂ ਨਾ ਪਹਿਲੇ ਜ਼ਮਾਨੇ 'ਚ ਪੰਜਾਬੀ ਦੀ MA ਕਰਿਆ ਕਰਦੇ ਸੀ ਤਾਂ ਉਹਨੂੰ ਗਿਆਨੀ ਕਿਹਾ ਜਾਂਦਾ ਸੀ।
ਹੂੰ
ਗਿਆਨੀ, ਹਾਂਜੀ, ਗਿਆਨੀ ਕਹਿੰਦੇ ਹੁੰਦੇ ਸੀ ਵੀ ਗਿਆਨੀ ਉਹ ਇਹਨੇ ਗਿਆਨੀ ਕਰ ਲਈ, ਤੇ ਉਹ ਗਿਆਨੀ ਕਿਹਾ ਜਾਂਦਾ ਗਾ ਜਿਹੜਾ ਪੰਜਾਬੀ ਦਾ ਅਧਿਆਪਕ ਹੁੰਦਾ ਗਾ।
ਪੜ੍ਹਿਆ ਲਿਖਿਆ, ਜ਼ਿਆਦਾ ਪੜ੍ਹਿਆ ਲਿਖਿਆ। ਹੂੰ ਜੀ।
ਤੇ ਉਹ ਜੇ ਆਪਦੇ ਬੱਚੇ ਨੂੰ ਪੰਜਾਬੀ ਚੋਂ ਪਾਸ ਨਹੀਂ ਕਰਾ ਸਕਦਾ ਤਾਂ ਉਹ ਇੰਗਲਿਸ਼, ਕੰਪਿਊਟਰ ਸਾਇੰਸ, SST ਜਾਂ ਕੋਈ ਹਿਸਟਰੀ ਸਬਜੈਕਟ ਹੈਗਾ ਉਹਦੇ ਵਿੱਚੋਂ ਤਾਂ ਫਿਰ ਬਹੁਤ ਦੂਰ ਦੀਆਂ ਗੱਲਾਂ ਨੇ।
ਹੂੰ ਜੀ।
ਤਾਂ ਪੰਜਾਬੀ ਦੇ ਵਿੱਚੋਂ ਪਾਸ ਹੋਣਾ ਬੱਚਿਆਂ ਲਈ ਬਹੁਤ ਲਾਜ਼ਮੀ ਸੀਗਾ। ਹੁਣ ਉਹਨਾਂ ਨੂੰ ਰੀ ਅਪੀਅਰ ਕਰਨਾ ਪਊਗਾ ਤੇ ਜਾਂ ਹੁਣ ਬੱਚੇ ਕੁਛ ਫੇਲ ਵੀ ਹੋ ਗਏ। ਤੇ ਅੱਜ ਇੱਕ ਮੰਦਭਾਗੀ ਘਟਨਾ ਮੈਂ ਤੁਹਾਡੇ ਨਾਲ ਸਾਂਝੀ ਕਰ ਦਿੰਦਾ। ਇੱਕ 12ਵੀਂ ਦਾ ਬੱਚਾ ਸੀ, ਉਹ ਫੇਲ ਹੋ ਗਿਆ ਲੁਧਿਆਣੇ ਦੀ ਘਟਨਾ ਗੀ, ਤੇ ਉਹਦੇ ਵੱਲੋਂ ਪੱਖੇ ਨਾਲ ਲਟਕ ਕੇ ਜਿਹੜੀ ਹੈ ਸੁਸਾਈਡ ਕਰ ਲਿਆ ਗਿਆ। ਤੇ ਮੈਂ ਇਹ ਵੀ ਬੱਚਿਆਂ ਨੂੰ ਜ਼ਰੂਰ ਕਹਾਂਗਾ ਕਿ ਫੇਲ ਪਾਸ ਹਰ ਇੱਕ ਜ਼ਿੰਦਗੀ ਦਾ ਹਿੱਸਾ ਹੈਗਾ, ਚਾਹੇ ਉਹ ਤੁਹਾਡੀ ਜਮਾਤ ਆ, ਚਾਹੇ ਉਹ ਤੁਹਾਡੀ ਨੌਕਰੀ ਆ, ਚਾਹੇ ਤੁਹਾਡਾ ਕੁਝ ਵੀ ਆ, ਉਹਦੇ ਵਿੱਚ ਤੁਸੀਂ ਫੇਲ ਵੀ ਹੋਵੋਗੇ, ਪਾਸ ਵੀ ਹੋਵੋਗੇ, ਪਰ ਉਹਦਾ ਮਤਲਬ ਇਹ ਨਹੀਂ ਹੈਗਾ ਕਿ ਤੁਸੀਂ ਮੈਦਾਨ ਛੱਡ ਦੇਵੋ।
ਹਿੱਸਾ।
ਮੈਦਾਨ ਹਮੇਸ਼ਾ ਖੁੱਲ੍ਹਾ ਹੈਗਾ। ਇੱਕ ਸਾਲ ਪਿੱਛੇ ਰਹਿ ਗਏ ਕੋਈ ਗੱਲ ਨਹੀਂ, ਦੂਸਰਾ ਸਾਲ ਆਏਗਾ, ਤੀਸਰਾ ਸਾਲ ਆਏਗਾ। ਉਹ ਇੱਕ ਕਹਾਵਤ ਆ ਆਪਣੇ, ਬਹੁਤ ਸੋਹਣੀ ਕਹਾਵਤ ਆ ਸੁਰਜੀਤ ਪਾਤਰ ਸਾਹਿਬ ਦੀ ਕਿ ਪੱਤਝੜ ਆਈ ਹੈ ਤੂੰ ਨਵੀਂ ਰੁੱਤ ਵਿੱਚ ਯਕੀਨ ਰੱਖੀਂ, ਪੱਤਝੜ ਆਈ ਹੈ ਤੂੰ ਨਵੀਂ ਰੁੱਤ ਵਿੱਚ ਯਕੀਨ ਰੱਖੀਂ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀਂ। ਕਹਿਣ ਤੋਂ ਭਾਵ ਕਿ ਅਸੀਂ ਸਭ ਕੁਝ ਕਰ ਸਕਦੇ ਹਾਂ ਵੀ, ਪਰ ਸਾਡੇ 'ਚ ਉਹ ਹਿੰਮਤ ਹੋਣੀ ਚਾਹੀਦੀ ਆ, ਉਹ ਜਜ਼ਬਾ ਹੋਣਾ ਚਾਹੀਦਾ, ਤਾਂ ਜੋ ਜਿਹੜੀ ਗੱਲਬਾਤ ਹੈ ਉਹ ਪੇਰੈਂਟਸ ਨਾਲ ਕਰੋ ਗੱਲ ਕਿ ਮੈਂ ਫੇਲ ਹੋ ਗਿਆ, ਜਾਂ ਅਧਿਆਪਕ ਬੱਚੇ ਜਿਹੜੇ ਆਪਣੇ ਪੇਰੈਂਟਸ ਨੇ ਜਾਂ ਅਧਿਆਪਕ ਨੇ, ਉਹ ਬੱਚੇ ਨੂੰ ਗਾਈਡ ਕਰਨ ਵੀ ਬੱਚੇ ਕੋਈ ਗੱਲ ਨਹੀਂ, ਫੇਲ ਹੋ ਗਏ, ਉਹਨੂੰ ਅਸ਼ੇਮਡ ਨਾ ਫੀਲ ਕਰਾਉਣ, ਸ਼ਰਮ ਨਾ ਫੀਲ ਕਰਾਉਣ।
ਹੂੰ ਜੀ ਜੀ। ਹੂੰ ਬਹੁਤ ਕੇਸਾਂ 'ਚ ਇਹੀ ਹੁੰਦਾ ਕਿ ਉਹ ਜਲੀਲ ਕਰਦੇ, ਉਸ ਤੋਂ ਬਾਅਦ ਉਹ ਸਟੈਪ ਕਰਦੇ ਨੇ।
ਬਹੁਤ ਕਿਸੇ ਨੇ ਵੀ ਮਾਂ ਪਿਓ ਉਹਦੇ ਤੇ ਹਾਵੀ ਹੋ ਜਾਂਦੇ ਨੇ, ਜਲੀਲ ਕਰ ਦਿੰਦੇ ਨੇ, ਯਾਰ ਦੋਸਤ ਮਜ਼ਾਕ ਬਣਾ ਦਿੰਦੇ ਨੇ। ਇੱਕ ਫੇਲ ਹੋਣਾ ਵੀ ਜ਼ਿੰਦਗੀ ਦਾ ਪਾਰਟ ਹੈ, ਸਿਖਾਉਂਦਾ ਸਭ ਆਪਾਂ ਨੂੰ ਚੀਜ਼ਾਂ।
ਪਾਰਟ।
ਆਪਾਂ ਜਦੋਂ ਕਿਤੇ ਜੌਬ ਕਰਦੇ ਹਾਂ, ਆਪਾਂ ਕਿਤੇ ਕੰਮ ਸਿੱਖਦੇ ਹਾਂ, ਆਪਾਂ ਕਈ ਥਾਵੇਂ ਆਪਾਂ ਨੂੰ ਕਈ ਚੀਜ਼ਾਂ ਨਹੀਂ ਆਉਂਦੀਆਂ ਹੁੰਦੀਆਂ, ਉਹ ਹੌਲੀ ਹੌਲੀ ਸਿੱਖ ਜਾਂਦੇ ਹਾਂ, ਪਰ ਇੱਕ ਪਾਰਟ ਆ ਲਾਈਫ ਦਾ, ਤੁਹਾਨੂੰ ਸਿੱਖਣਾ ਜ਼ਰੂਰ ਪਏਗਾ। ਤੇ ਜਿਹੜਾ ਹੈਗਾ ਤੁਹਾਨੂੰ ਨਾਲ ਦੇ ਨਾਲ ਕਹਿ ਲਈਏ ਕਿ ਆਪਣੀ ਫੋਕਸ ਕਰਨਾ ਪਏਗਾ ਪੜ੍ਹਾਈ ਤੇ, ਤਾਂ ਫੋਕਸ ਕਰੋਗੇ ਤਾਂ ਸਾਰਾ ਕੁਝ ਨਿਕਲ ਕੇ ਸਾਹਮਣੇ ਜ਼ਰੂਰ ਆਏਗਾ।
ਅਗਲਾ ਸਵਾਲ ਇੱਕ ਇਹ ਹੈ ਕਿ ਪੰਜਾਬ ਦੇ ਜਿਹੜੇ ਲੀਡਰ ਨੇ ਹਰਜੋਤ ਸਿੰਘ ਬੈਂਸ, ਉਹਨਾਂ ਨੇ ਬਿਆਨ ਦਿੱਤਾ ਕਿ ਪੰਜਾਬ ਵਿੱਚ ਨਸ਼ਾ ਪੂਰਨ ਤੌਰ ਤੇ ਬੰਦ ਹੋ ਗਿਆ।
ਹੂੰ ਹੂੰ
ਠੀਕ ਹੈ, ਉਹਨਾਂ ਨੇ ਬਿਆਨ ਦਿੱਤਾ, ਪਰ ਬੀਤੇ ਦਿਨੀ ਮਜੀਠੇ ਦੇ ਵਿੱਚ ਨਜਾਇਜ਼ ਸ਼ਰਾਬ ਵੀ ਮਿਲੀ ਹੈ, ਜਿਸ 'ਚੋਂ ਤਕਰੀਬਨ 25 ਲੋਕਾਂ ਦੀ ਮੌਤ ਹੋ ਗਈ ਹੈ।
ਹੂੰ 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 ਜੀ ਬਿਲਕੁਲ।
ਤੇ ਇੱਕ ਪੰਜਾਬ ਦੇ ਜ਼ਿਲ੍ਹੇ ਦੇ ਵਿੱਚ ਪੰਜਾਬ ਪੁਲਿਸ ਵੱਲੋਂ ਚਿੱਟਾ ਵੀ ਫੜਿਆ ਗਿਆ, ਕਿਲੋਆਂ ਦੇ ਹਿਸਾਬ ਨਾਲ 80 ਕਿਲੋ ਚਿੱਟਾ ਫੜਿਆ ਗਿਆ।
80 ਕਿਲੋ ਦੇ ਹਿਸਾਬ ਨਾਲ। ਹੂੰ ਹੂੰ ਹੂੰ
ਤੇ ਇੱਕ ਪਾਸੇ ਸਰਕਾਰ ਦੇ ਵੱਡੇ ਲੀਡਰ ਇਹ ਬਿਆਨ ਦੇ ਰਿਹਾ ਕਿ ਅਸੀਂ ਪੰਜਾਬ ਦੇ ਵਿੱਚ ਨਸ਼ਾ ਖਤਮ ਕਰਤਾ, ਦੂਜੇ ਪਾਸੇ ਨਕਲੀ ਸ਼ਰਾਬਾਂ ਮਿਲ ਰਹੀਆਂ ਨੇ, ਮੌਤਾਂ ਹੋ ਰਹੀਆਂ, ਚਿੱਟਾ ਵਿਕ ਰਿਹਾ।
ਹੂੰ
ਇਹ ਫਿਰ ਨਸ਼ਾ ਬੰਦ ਤਾਂ ਨਹੀਂ ਹੋਇਆ ਕਿਸੇ ਵੀ ਤਰੀਕੇ ਨਾਲ?
ਦੇਖੋ ਮਨਪ੍ਰੀਤ, ਇੱਕ ਕਿਸੇ ਨੇ ਗੱਲ ਕਹੀ ਸੀ ਕਿ ਸਰਕਾਰਾਂ ਹੀ ਵਿਕਾਉਂਦੀਆਂ ਨੇ ਚਿੱਟਾ, ਐਵੇਂ ਤਾਂ ਨਹੀਂ ਸ਼ਰੇਆਮ ਵਿਕਦਾ।
ਹਾਂ।
ਦੇਖੋ, ਮੈਂ ਇਹ ਨਹੀਂ ਕਹਿੰਦਾ ਵੀ ਸਰਕਾਰ ਚਿੱਟਾ ਵਿਕਾ ਰਹੀ ਹੈ ਜਾਂ ਸਰਕਾਰ ਦਾ ਇਹਦੇ ਵਿੱਚ ਹੱਥ ਹੈਗਾ ਗਾ, ਪਰ ਇਹਦੇ ਵਿੱਚ ਕਹਿ ਲਈਏ ਕਿ ਸਰਕਾਰ ਦਾ ਜਿਹੜਾ ਹੈਗਾ ਗਾ ਰੋਲ ਇਹ ਹੋਣਾ ਚਾਹੀਦਾ ਕਿ ਪੰਜਾਬ ਪੁਲਿਸ ਨੂੰ 2 ਘੰਟੇ ਲਈ ਛੁੱਟੀ ਦੇ ਦੇਵੇ।
ਹੂੰ। ਅੱਛਾ।
ਕਿਸੇ ਪੰਜਾਬ ਪੁਲਿਸ ਦੇ SHO ਦੀ ਇਹ ਲਾਈਨ ਆ, ਕੋਟ ਆ, ਕਿ ਸਾਨੂੰ 2 ਘੰਟੇ ਕਿਸੇ ਦਾ ਫੋਨ ਨਾ ਆਵੇ, 2 ਘੰਟੇ ਨਸ਼ਾ ਬੰਦ ਕਰ ਦਾਂਗੇ। 2 ਘੰਟਿਆਂ 'ਚ ਪੂਰੇ ਪੰਜਾਬ 'ਚ ਇੱਕ ਵੀ ਨਸ਼ਾ ਕਰਨ ਵਾਲਾ ਲੱਭੂ।
ਹੂੰ।
ਚਲੋ ਨਸ਼ਾ ਕਰਨ ਵਾਲਾ ਤਾਂ ਬਿਮਾਰ ਹੋ ਜਾਂਦਾ, ਪੀੜਤ ਹੋ ਜਾਂਦਾ, ਤਾਂ ਆਪਾਂ ਨੂੰ ਨਹੀਂ, ਉਹ ਤਾਂ ਬਿਮਾਰ ਦੀ ਗਿਣਤੀ ਗਿਣ ਲੈਂਦੇ ਹਾਂ ਉਹਨੂੰ ਆਪਾਂ। ਜਿਹੜੇ ਵੇਚਦੇ ਨੇ, ਕਾਰੋਬਾਰ ਨੇ, ਵੱਡੇ ਮਗਰਮੱਛ ਨੇ, ਉਹ ਕਹਿੰਦੇ ਅਸੀਂ 2 ਮਿੰਟਾਂ 'ਚ ਫੜ ਲਾਂਗੇ, ਸਾਨੂੰ ਫੋਨ ਨਾ ਆਵੇ ਕਿਸੇ ਦਾ। ਕਹਿੰਦੇ ਅਸੀਂ ਜਿਹਨੂੰ ਫੜਨ ਜਾਂਦੇ ਹਾਂ, ਪਿੱਛੋਂ MLA ਦਾ ਫੋਨ ਆ ਜਾਂਦਾ, ਪਹਿਲੇ ਫੋਨ ਆ ਜਾਂਦਾ, ਤੁਰਨ ਲੱਗੇ ਗੱਡੀ 'ਚ ਚਲੇ ਬੈਠਣ ਲੱਗਦਾ, ਜਿਹਦੀ ਕਹਿੰਦਾ ਸਾਨੂੰ ਉਤਰਨਾ ਪੈ ਜਾਂਦਾ, ਕੀ ਕਰੀਏ, ਨੌਕਰੀ ਹੈ।
ਪਹਿਲਾਂ ਹੀ।
ਕਹਿਣ ਤੋਂ ਭਾਵ ਜਿਵੇਂ ਤੁਸੀਂ ਸਵਾਲ ਕੀਤਾ, ਹੁਣ ਇੱਕ ਮਜੀਠੀਆ ਸਾਹਿਬ ਨੇ ਵੀਡੀਓ ਜਾਰੀ ਕੀਤੀ ਹੈ ਕਿ ਜਿੱਥੇ ਨਕਲੀ ਸ਼ਰਾਬ ਫੜੀ ਗਈ ਹੈ, ਉਹ ਨਕਲੀ ਸ਼ਰਾਬ ਫੜਨ ਨਾਲ ਮੌਤਾਂ ਵੀ ਹੋ ਗਈਆਂ, ਪਰ ਲੋਕ ਫਿਰ ਵੀ ਲਈ ਜਾ ਰਹੇ ਆ।
ਹੂੰ ਜੀ ਹੂੰ
ਉਹ ਲਿਫਾਫਿਆਂ ਦੇ ਵਿੱਚ ਪਵਾ ਕੇ ਲਈ ਜਾ ਰਹੇ ਆ, ਜਿਹੜੀ ਆਮ ਕੋਈ ਬੋਤਲ ਖਾਲੀ ਹੋਊ, ਠੰਡੇ ਵਾਲੀ ਬੋਤਲ ਖਾਲੀ ਹੋਊਗੀ ਉਹਦੇ ਵਿੱਚ ਲਈ ਜਾ ਰਹੇ ਆ, ਖਾਰੇ ਵਾਲੀ ਬੋਤਲ ਵਿੱਚ ਲਈ ਜਾ ਰਹੇ ਹੈਗੇ। ਲੋਕਾਂ ਵੱਲੋਂ ਉਹਨਾਂ ਨੂੰ ਰੋਕਿਆ ਵੀ ਜਾ ਰਿਹਾ ਹੈਗਾ। ਔਰ ਉੱਥੇ ਸਰਕਾਰ, ਲੋਕ ਦੇਖੋ, ਆਪਾਂ ਨੂੰ ਕਹਿੰਦੇ ਹੁੰਦੇ ਨੇ ਬਾਜ਼ਾਰ ਚੋਂ ਖਾਣ ਨੂੰ ਸਮੋਸਾ ਵੀ ਮਿਲਦਾ, ਬਾਜ਼ਾਰ ਚੋਂ ਖਾਣ ਨੂੰ ਰੋਟੀ ਮਿਲਦੀ ਹੈ, ਬਾਜ਼ਾਰ ਚੋਂ ਖਾਣ ਨੂੰ ਜ਼ਹਿਰ ਵੀ ਮਿਲਦੀ ਹੈ।
ਉੱਥੇ ਫਿਰ ਸਰਕਾਰ ਕੀ ਕਰੇ? ਤਾਂ ਲੋਕਾਂ ਦੀ ਗਲਤੀ ਹੈ। ਹੂੰ
ਹੁਣ ਜ਼ਰੂਰੀ ਨਹੀਂ ਉਹ ਜ਼ਹਿਰ ਖਰੀਦ ਕੇ ਖਾਈਏ, ਰੋਟੀ ਖਰੀਦ ਕੇ ਖਾ ਸਕਦੇ ਆ, ਸਮੋਸਾ ਖਰੀਦ ਕੇ, ਕੁਛ ਤੁਹਾਡਾ ਮਨ ਕਰਦਾ ਉਹ ਖਾ ਲਓ, ਜ਼ਰੂਰੀ ਜ਼ਹਿਰ ਖਰੀਦ ਕੇ ਖਾਣਾ।
ਹੂੰ ਹੂੰ
ਉਹੀ ਚੀਜ਼ ਆ ਕਿ ਜਿਹੜੀ ਸ਼ਰਾਬ ਹੈਗੀ ਆ, ਪ੍ਰਸ਼ਾਸਨ ਦੇ ਵੱਲੋਂ ਮੈਂ ਇੱਕ ਵੀਡੀਓ ਦੇਖੀ ਸੀ ਕਿ ਜਿਹਨੂੰ ਆਪਾਂ ਈ ਰਿਕਸ਼ਾ ਕਹਿ ਦਿੰਦੇ ਆ, ਈ ਰਿਕਸ਼ਾ ਦੇ ਉੱਪਰ ਸਪੀਕਰ ਲਗਾਇਆ ਹੋਇਆ ਤੇ ਇੱਕ ਪੁਲਿਸ ਦਾ ਕੋਈ ਕਰਿੰਦਾ ਜਾਂ ਕਹਿ ਲਈਏ ਕੋਈ ਮੁਲਾਜ਼ਮ ਹੋਏਗਾ, ਉਹ ਲਗਾਤਾਰ ਭਾਸ਼ਣ ਦਿੰਦਾ ਜਾ ਰਿਹਾ ਕਿ ਜੇਕਰ ਪਹਿਲਾਂ ਤਾਂ ਸ਼ਰਾਬ ਨਾ ਪੀਓ, ਉਹਦਾ ਇਹ ਬਿਆਨ ਆ, ਅਗਰ ਤੁਹਾਡਾ ਨਹੀਂ ਹੋ ਸਕਦਾ ਸ਼ਰਾਬ ਪੀਤੇ ਬਿਨਾਂ ਤਾਂ ਕਮ ਸੇ ਕਮ ਠੇਕੇ ਤੋਂ ਲੈ ਕੇ ਪੀਓ, ਨਜਾਇਜ਼ ਸ਼ਰਾਬ ਨਾ ਪੀਓ, ਤਾਂ ਜੋ ਜਿਹੜੇ ਤੁਹਾਡੀ ਜਿਹੜੀ ਜ਼ਿੰਦਗੀ ਮੌਤ ਆ ਉਹ ਜਿਹੜਾ ਹੈਗਾ ਗਾ ਵੀ ਤੁਸੀਂ ਕਿਸੇ ਗਲਤ ਰਸਤੇ ਨਾ ਪਾਵੋ, ਕਿਉਂਕਿ ਜਿਹੜੀ ਨਕਲੀ ਸ਼ਰਾਬ ਉਹਦੇ ਵਿੱਚ ਕੀ ਪਾਇਆ ਹੋਇਆ ਕੀ ਨਹੀਂ ਪਾਇਆ ਹੋਇਆ ਉਹ ਨਹੀਂ ਪਤਾ, ਕਿਉਂਕਿ ਜਿਹੜੀ ਠੇਕੇ ਤੋਂ ਸ਼ਰਾਬ ਮਿਲਦੀ ਆ ਉਹਦੇ ਤੇ ਬੋਤਲ ਦੇ ਉੱਪਰ ਬਕਾਇਦਾ ਡਿਗਰੀ ਲਿਖੀ ਹੁੰਦੀ ਆ, ਇੰਨੇ ਡਿਗਰੀ 'ਚ ਤਾਪਮਾਨ ਜਾਂ ਇੰਨੀ 'ਚ ਅਲਕੋਹਲ ਆ ਜਿੰਨੀ, ਸਾਰਾ ਕੁਛ ਮੈਂਸ਼ਨ ਹੁੰਦਾ ਗਾ।
ਹਾਂਜੀ। ਹੂੰ ਹੂੰ
ਬੰਦਾ ਉਸ ਹਿਸਾਬ ਨਾਲ ਉਹਨੂੰ ਕੰਜ਼ਿਊਮ ਕਰਦਾ, ਉਸ ਹਿਸਾਬ ਨਾਲ ਉਹਦਾ ਜੋ ਵੀ ਰਿਜ਼ਲਟ ਆਉਂਦਾ ਹੈਗਾ। ਪਰ ਜਿਵੇਂ ਵੀਡੀਓ ਦੇ ਵਿੱਚ ਦੇਖਿਆ ਗਿਆ ਸ਼ਰੇਆਮ ਉਹ ਡੱਬ ਦੇ ਵਿੱਚ ਐਡੀ 2 ਲੀਟਰ ਦੀ ਬੋਤਲ ਪਾਈ ਹੋਈ ਆ, ਲਿਫਾਫਿਆਂ ਦੇ ਵਿੱਚ ਸ਼ਰਾਬ ਆ ਰਹੀ ਆ। ਹੁਣ ਹਰਜੋਤ ਬੈਂਸ ਜੋ ਕਹਿਣ ਨੂੰ ਜੋ ਮਰਜ਼ੀ ਕਹੀ ਜਾਣ, 80 ਕਿਲੋ ਚਿੱਟਾ, 80 ਗ੍ਰਾਮ ਤਾਂ ਸੁਣਿਆ ਸੀ, 800 ਗ੍ਰਾਮ ਵੀ ਸੁਣਿਆ ਸੀ ਵੀ 800 ਗ੍ਰਾਮ ਚਿੱਟਾ ਫੜਿਆ ਗਿਆ, ਕੇਸ ਪੈ ਗਿਆ।
ਹੂੰ ਕਿਲੋਆਂ 'ਚ ਤਾਂ ਬਹੁਤ ਜ਼ਿਆਦਾ।
ਇਹ ਤੱਕ 80 ਕਿਲੋ ਕਹਿ ਲਈਏ ਕਿ ਆਮ ਜੇ ਚਾਰ ਪਰਿਵਾਰ, ਚਾਰ ਜੀਆਂ ਦਾ ਪਰਿਵਾਰ ਆ, ਪੰਜ ਪਰਿਵਾਰਾਂ ਦਾ ਜੀਆਂ ਦਾ ਪਰਿਵਾਰ ਆ, ਤਾਂ 40 ਕਿਲੋ ਆਟਾ ਮਹੀਨੇ ਦਾ ਉਹਨਾਂ ਦਾ, ਤਾਂ 80 ਕਿਲੋ ਚਿੱਟਾ ਕਿੱਥੇ ਲੱਗੂ?
ਜੀ।
ਉਹਦੀ ਕੀਮਤ ਹੀ ਨਹੀਂ ਪਤਾ ਲੱਗਦੀ, ਉਹਦੀ ਸਿਫਰੇ ਮੁੱਕ ਜਾਣਗੇ ਆਪਣੇ ਕੋਲੇ ਵੀ 80 ਕਿਲੋ ਚਿੱਟਾ ਕਿੱਥੋਂ ਜਾ ਕੇ ਉਹ ਹੋਊਗਾ। ਔਰ 80 ਕਿਲੋ ਚਿੱਟਾ ਆਇਆ ਕਿੱਥੋਂ, ਆਇਆ ਕਿੱਥੋਂ?
ਆਇਆ ਕਿੱਥੋਂ? ਮੇਨ ਗੱਲ।
ਉਹ ਕਹਿੰਦੇ ਡਰੋਨ ਰਾਹੀਂ ਆਉਂਦਾ, ਡਰੋਨ 80 ਕਿਲੋ ਵਜਨ ਦਾ ਚੱਕ ਨਹੀਂ ਸਕਦਾ।
ਹੂੰ
ਹੁਣ ਜਾਂ ਤਾਂ ਇਹ ਹੋ ਸਕਦਾ ਵੀ ਪੰਜਾਬ ਦੇ ਵਿੱਚ ਚਿੱਟਾ ਕਿਤੇ ਪ੍ਰੋਡਿਊਸ ਹੋਣ ਲੱਗ ਗਿਆ, ਬਣਨ ਲੱਗ ਗਿਆ, ਕਿਉਂਕਿ ਸਿੰਥੈਟਿਕ ਹੋਣ ਲੱਗ ਗਿਆ, ਜਾਂ ਇਹ ਕਹਿ ਸਕਦੇ ਹਾਂ ਵੀ ਉਹ ਹੌਲੀ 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 200 ਗ੍ਰਾਮ, 500 ਗ੍ਰਾਮ, ਕਿਲੋ ਹੁੰਦਾ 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 80 ਕਿਲੋ ਇਕੱਠਾ ਹੋ ਗਿਆ, ਉਹਨੇ ਇਕੱਠਾ ਕਰ ਲਿਆ।
ਬਣ ਰਿਹਾ। ਹੂੰ
ਕੋਈ ਖੇਪ ਵੱਡੀ ਵੇਚਣ ਦੇ ਇਰਾਦੇ ਨਾਲ ਕਹਿ ਲਈਏ ਕਿ ਉਹ ਇਕੱਠਾ ਕੀਤਾ ਗਿਆ ਹੋਊਗਾ। ਪਰ ਹੁਣ ਸਰਕਾਰ ਹੈਗੀ ਆ, ਉਹ ਵੱਡੇ ਦਾਅਵੇ ਤਾਂ ਕਰ ਰਹੀ ਆ, ਪਰ ਦਾਅਵੇ ਕਿਤੇ ਨਾ ਕਿਤੇ ਫੇਲ ਹੁੰਦੇ ਦਿਖਾਈ ਦੇ ਰਹੇ ਨੇ। ਹੁਣ ਦੇਖਣ ਦਾ ਵਿਸ਼ਾ ਹੋਏਗਾ ਕਿ ਇਹ ਜਿਹੜੀ 80 ਕਿਲੋ ਵਾਲੀ ਘਟਨਾ ਜਾਂ ਨਕਲੀ ਸ਼ਰਾਬ ਵਾਲੀ ਘਟਨਾ, ਇਹਦੇ ਤੋਂ ਲੋਕ ਕਿੰਨਾ ਸੁਚੇਤ ਹੁੰਦੇ। ਦੇਖੋ ਮਨਪ੍ਰੀਤ, ਆਪਾਂ ਨੂੰ ਲੋਕ ਇੱਕ ਪਾਸੇ ਜ਼ਹਿਰ ਵੀ ਫੜਾਉਣਗੇ, ਇੱਕ ਪਾਸੇ ਪਾਣੀ ਵੀ ਫੜਾਉਣਗੇ। ਉਹ ਆਪਣੀ ਇੱਛਾ ਕਿ ਆਪਾਂ ਪਾਣੀ ਫੜਨਾ, ਜ਼ਹਿਰ ਫੜਨਾ।
ਹੂੰ
ਸ਼ਰਾਬ ਮਾੜੀ ਹੈ ਸਿਹਤ ਲਈ, ਨਹੀਂ ਪੀਣੀ ਚਾਹੀਦੀ, ਔਰ ਖਾਸ ਕਰਕੇ ਉਹ ਸ਼ਰਾਬ ਤਾਂ ਬਿਲਕੁਲ ਨਹੀਂ ਪੀਣੀ ਚਾਹੀਦੀ ਜਿਹੜੀ ਨਜਾਇਜ਼ ਹੈਗੀ ਆ, ਜਿਹਦੇ ਵਿੱਚ ਮਿਲਾਵਟ ਹੈਗੀ ਆ, ਜਿਹਦੇ ਨਾਲ ਤੁਹਾਨੂੰ ਪਤਾ ਹੈਗਾ ਵੀ 25 ਮੌਤਾਂ ਆਲਰੇਡੀ ਹੋ ਚੁੱਕੀਆਂ ਨੇ, ਤੁਸੀਂ ਫਿਰ ਉਹ ਸ਼ਰਾਬ ਪੀ ਰਹੇ ਹੋਗੇ ਸਸਤੇ ਦੇ ਲਾਲਚ ਦੇ ਵਿੱਚ, ਘਟੀਆ ਦੇ ਲਾਲਚ ਦੇ ਵਿੱਚ ਕਿ ਸਸਤੀ ਮਿਲ ਰਹੀ ਆ, ਨਸ਼ਾ ਕਰਨਾ ਗਾ।
ਹੂੰ ਜੀ। ਹੂੰ
ਚਲੋ ਜ਼ਿੰਦਗੀ ਪਰਮਾਤਮਾ ਦੇ ਹੱਥ ਹੁੰਦੀ ਹੈ, ਕਦੋਂ ਕਿਸੇ ਨੇ ਚਲੇ ਜਾਣਾ ਉਹ ਹੀ ਨਹੀਂ ਪਤਾ ਹੁੰਦਾ।
ਹੂੰ
ਹੁਣ 10-10 ਲੱਖ ਦੇ ਤਾਂ ਚੈੱਕ ਉਹਨਾਂ ਨੂੰ ਦੇ ਦਿੱਤੇ ਗਏ ਨੇ ਪਰਿਵਾਰਾਂ ਨੂੰ, ਤੇ ਬੜੀ ਸੋਸ਼ਲ ਮੀਡੀਆ ਤੇ ਟਰੋਲ ਕੀਤਾ ਜਾ ਰਿਹਾ ਵੀ ਆਮ ਆਦਮੀ ਪਾਰਟੀ ਸਰਕਾਰ ਨੂੰ ਵੀ ਸ਼ਰਾਬੀ ਜਿਉਂਦਾ ਕੱਖ ਦਾ ਮਰਿਆ ਲੱਖ ਦਾ, ਵੀ 10-10 ਲੱਖ, ਪਰ ਜਿਹਦਾ ਪਰਿਵਾਰ ਦਾ ਜੀ ਚਲਿਆ ਗਿਆ ਉਹਨੂੰ 10 ਲੱਖ ਵੀ ਨਹੀਂ ਬਾਹਲਾ ਹੈਗਾ, ਕਿਉਂਕਿ 10 ਲੱਖ 2 ਸਾਲ ਨੂੰ ਮੁੱਕ ਜੂ, 4 ਸਾਲ ਨੂੰ ਮੁੱਕ ਜੂ, 5 ਸਾਲ ਨੂੰ ਮੁੱਕ ਜੂ।
ਹੂੰ ਹੂੰ ਉਹਨੂੰ ਜਾ ਕੇ ਪੁੱਛੋ। ਜਿਹਦਾ ਜੀ ਚਲੇ ਗਿਆ ਉਹਨੇ ਸਾਰੀ ਉਮਰ ਕਮਾਉਣਾ ਸੀ।
ਜਿਹਦਾ ਜੀ, ਜਿਹਦੇ ਵਿੱਚ 35-35 ਸਾਲ ਦੇ ਨੌਜਵਾਨ ਸੀ, 34-34 ਸਾਲ ਦੇ ਨੌਜਵਾਨ ਜਿਹੜੇ ਚਲੇ ਗਏ, ਉਹਨਾਂ ਦੀ ਸਾਰੀ ਉਮਰ ਪਈ ਸੀ ਜ਼ਿੰਦਗੀ ਉਹਨਾਂ ਨੇ ਕੱਢਣੀ। ਔਰ ਉੱਥੇ ਦੇ ਜਿਹੜੇ ਡੀਸੀ ਨੇ ਸਾਕਸ਼ੀ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਜੇ ਕਿਸੇ ਨੇ ਸ਼ਰਾਬ ਪੀਤੀ ਸੀ, ਹਾਲੇ ਠੀਕ, ਮਤਲਬ ਕਿ ਹਾਲੇ ਮੌਤ ਨਹੀਂ ਹੋਈ, ਬਿਮਾਰ ਹੈਗਾ, ਉਹਨੂੰ ਲੈ ਆਓ, ਉਹਨੂੰ ਰੱਖੋ ਨਾ, ਉਹਨੂੰ ਇਲਾਜ ਕਰਾਓ, ਠੀਕ ਆ, ਉਹਨੂੰ ਡਾਕਟਰ ਦੀ ਨਿਗਰਾਨੀ ਹੇਠ ਰੱਖੋ, ਕੋਈ ਗੱਲ ਨਹੀਂ, ਪੀਤੀ ਕਿ ਠੀਕ ਆ, ਹੁਣ ਜੋ ਹੋਣਾ ਸੀ ਤਾਂ ਹੋ ਗਿਆ, ਲੁਕਦੇ ਕਿਉਂ?
ਹੂੰ ਹੂੰ ਇਲਾਜ ਕਰਾ ਦਈਏ ਜੀ।
ਇਹ ਛੋਟੇ ਦੇ ਕੋਈ ਪਰਚਾ ਪੈਣ ਲੱਗਿਆ ਵੀ ਕਿਉਂ ਕੀਤੀ, ਤੁਸੀਂ ਆਪਦਾ ਆਓ, ਆਪਦਾ ਇਲਾਜ ਕਰਵਾਓ। ਤਾਂ ਬੜਾ ਡੀਸੀ ਵੱਲੋਂ ਬੜਾ ਸੋਹਣਾ ਕਦਮ ਚੱਕਿਆ ਗਿਆ ਕਿ ਜਾ ਕੇ ਉਹਨਾਂ ਨੇ ਪਿੰਡਾਂ ਵਿੱਚ ਸਰਪੰਚਾਂ ਨੂੰ, ਨੰਬਰਦਾਰਾਂ ਨੂੰ, ਸਭ ਨੂੰ ਬੇਨਤੀ, ਹੱਥ ਜੋੜ ਕੇ ਬੇਨਤੀ ਕੀਤੀ, ਮਾਵਾਂ ਨੂੰ ਕਲੇਵੇ ਵਿੱਚ ਲਿਆ ਕਿ ਜੇ ਕੋਈ ਤੁਹਾਡਾ ਬਿਮਾਰ ਹੈਗਾ ਉਹਨੂੰ ਇਲਾਜ ਲਈ ਭੇਜੋ, ਜੇ ਕੋਈ ਚਲਿਆ ਗਿਆ ਤਾਂ ਅਸੀਂ ਤੁਹਾਡੇ ਨਾਲ ਖੜ੍ਹੇ ਹੈਗੇ। ਬੜਾ ਹੀ ਮਾਹੌਲ ਜਿਹੜਾ ਹੈਗਾ ਗਾ ਮਜੀਠਾ ਹਲਕੇ ਦਾ, ਕਹਿ ਲਈਏ ਕਿ ਇਸ ਸਮੇਂ ਸਹਿਮਿਆ ਹੋਇਆ ਗਮਗੀਨ ਮਾਹੌਲ ਆ। ਤਾਂ ਦੇਖਦੇ ਹਾਂ ਸਰਕਾਰ ਉਸ 'ਤੇ ਕੀ ਐਕਸ਼ਨ ਲੈਂਦੀ
ਇੱਕ ਸਵਾਲ ਮੇਰਾ ਛੋਟਾ ਜਿਹਾ ਜਿੱਤੇ ਆਪਾਂ ਡਿਸਕਸ਼ਨ ਕਰਨੀ ਹੁਣ, ਕਿ ਇੱਕ ਖਬਰ ਆਈ ਸੀਗੀ ਅੱਜ ਦੀ ਹੋਈ ਹੈ ਕਿ ਇੱਕ ਪ੍ਰਵਾਸੀ ਮਜ਼ਦੂਰ ਜਿਹੜਾ ਆਟੋ ਰਿਕਸ਼ਾ ਚਲਾਉਂਦਾ, ਉਹਦੇ ਵੱਲੋਂ ਸਕੂਲ ਦੇ ਵਿੱਚੋਂ ਲੱਗਿਆ ਹੋਇਆ ਸਕੂਲ ਦੇ ਬੱਚਿਆਂ ਨੂੰ ਛੱਡਣ ਜਾਂਦਾ, ਤੇ ਛੱਡਣ ਤੋਂ ਪਹਿਲਾਂ ਨਾ ਉਸ ਆਟੋ ਦੇ ਵਿੱਚ ਕੁੜੀ ਦੇ ਨਾਲ ਗਲਤ ਹਰਕਤ ਕਰਦਾ, ਤੇ ਕੁੜੀ ਜਦੋਂ ਸਕੂਲ ਪਹੁੰਚਦੀ ਉਹ ਆਪਣੇ ਅਧਿਆਪਕਾਂ ਨੂੰ, ਟੀਚਰਸ ਨੂੰ ਸ਼ਿਕਾਇਤ ਲਾਉਂਦੀ, ਉਸ ਤੋਂ ਬਾਅਦ ਉਹਨੂੰ ਲੱਭਿਆ ਜਾਂਦਾ ਮਜ਼ਦੂਰ ਨੂੰ, ਫਿਰ ਲੋਕਾਂ ਵੱਲੋਂ ਚੰਗੀ ਕੁੱਟਮਾਰ ਵੀ ਕੀਤੀ ਜਾਂਦੀ ਉਹਦੀ ਚੰਗੇ ਤਰੀਕੇ ਨਾਲ।
ਜੀ। ਹੂੰ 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 ਹੂੰ
ਇਹ ਇਹੋ ਜਿਹੇ ਕਿੱਸੇ ਆਪਾਂ ਪਹਿਲਾਂ ਪੰਜਾਬ 'ਚ ਸੁਣਦੇ ਨਹੀਂ ਸੀ, ਲੋਕਾਂ ਨੂੰ ਡਰ ਹੁੰਦਾ ਸੀ।
ਦੇਖੋ ਜੀ,
ਹੁਣ ਇਹ ਚੀਜ਼ਾਂ ਪੰਜਾਬ 'ਚ ਹੋਣ ਲੱਗ ਗਈਆਂ।
ਦੇਖੋ
ਇੱਥੇ ਤੁਹਾਡੀ ਹਾਂ
ਕਿਸੇ ਪ੍ਰਵਾਸੀ ਦਾ ਇੱਥੇ ਰਹਿਣਾ ਮੈਂ ਗਲਤ ਨਹੀਂ ਠਹਿਰਾਉਂਦਾ।
ਹੂੰ
ਹਰ ਇੱਕ ਪ੍ਰਵਾਸੀ ਵੀ ਗਲਤ ਨਹੀਂ ਹੁੰਦਾ ਤੇ ਹਰ ਇੱਕ ਜਿਹੜਾ ਇੱਥੇ ਦਾ ਮੂਲ ਨਿਵਾਸੀ ਆ ਉਹ ਵੀ ਸਹੀ ਨਹੀਂ ਹੁੰਦਾ।
ਹੂੰ
ਜ਼ਰੂਰੀ ਨਹੀਂ ਹੁੰਦਾ ਕਿ ਪ੍ਰਵਾਸੀ ਗਲਤ ਕੰਮ ਕਰੂਗਾ, ਜ਼ਰੂਰੀ ਨਹੀਂ ਹੁੰਦਾ ਕਿ ਜਿਹੜਾ ਪੰਜਾਬ ਦਾ ਨਿਵਾਸੀ ਆ ਉਹੀ ਸਹੀ ਕੰਮ ਕਰੂਗਾ। ਬੰਦੇ ਦੇ ਜਿਹੜਾ ਚਰਿੱਤਰ ਹੈਗਾ ਉਹਦਾ ਅੰਦਾਜ਼ਾ ਉਹਦੀ ਆਧਾਰ ਕਾਰਡ ਤੋਂ ਨਹੀਂ ਲਗਾਇਆ ਜਾ ਸਕਦਾ, ਉਹਦੀਆਂ ਅੱਖਾਂ ਪੜ੍ਹ ਕੇ ਨਹੀਂ ਲਗਾਇਆ ਜਾ ਸਕਦਾ।
ਜੀ ਬਿਲਕੁਲ।
ਕਿਸੇ ਦੀ ਕਦੋਂ ਨੀਤ ਨੇ ਗਲਤ ਹਰਕਤ ਵੱਲ ਚਲੇ ਜਾਣਾ ਇਹ ਪਰਮਾਤਮਾ ਹੀ ਜਾਣਦਾ। ਦੇਖੋ ਜਿਹੜੀ ਗੱਲ ਤੁਸੀਂ ਨਿਊਜ਼ ਕਰ ਰਹੇ ਹੋ, ਦੱਸ ਰਹੇ ਹੋ, ਪਟਿਆਲਾ ਦੀ ਖਬਰ ਹੈਗੀ ਆ ਕਿ ਬੱਚੀ ਦੇ ਵੱਲ ਜਿਹੜੀ ਸ਼ਿਕਾਇਤ ਕੀਤੀ ਗਈ ਉਹਦੇ ਪੇਰੈਂਟਸ, ਆਪਣੇ ਅਧਿਆਪਕਾਂ ਨੂੰ, ਅਧਿਆਪਕਾਂ ਦੇ ਵੱਲੋਂ ਘਰੇ ਫੋਨ ਕੀਤਾ ਗਿਆ ਤੇ ਘਰ ਦੇ ਆਏ ਤਾਂ ਡਰਾਈਵਰ ਨੂੰ ਲੱਭਣ ਲੱਗੇ, ਤਾਂ ਡਰਾਈਵਰ ਜਿਹੜੇ ਦੂਜੇ ਡਰਾਈਵਰ ਸੀ ਉਹਨਾਂ ਨੇ ਪੁੱਛਿਆ ਵੀ ਕਿਉਂ ਲੱਭ ਰਹੇ ਸਾਥੀ, ਵੀ ਕਿਉਂ ਲੱਭ ਰਹੇ ਹੋ?
ਸਾਥੀਆਂ ਨੇ ਦੱਸਿਆ।
ਤਾਂ ਉਹਨਾਂ ਦੱਸਿਆ ਵੀ ਸਾਡੀ ਬੱਚੀ ਨਾਲ ਇੱਦਾਂ ਦੀ ਹਰਕਤ ਕੀਤੀ, 7-8 ਸਾਲ ਦੀ ਬੱਚੀ ਆ। ਤਾਂ ਉਹਨਾਂ ਨੇ ਉਹ ਡਰਾਈਵਰਾਂ ਨੇ ਕੁੱਟਿਆ ਪਹਿਲਾਂ ਤਾਂ ਉਹ ਬਹੁਤ ਜ਼ਿਆਦਾ, ਫਿਰ ਪੇਰੈਂਟਸ ਨੇ ਕਾਫੀ ਜ਼ਿਆਦਾ ਉਹਦਾ ਕੁਟਾਪਾ ਉਤਾਰਿਆ ਤੇ ਕਾਫੀ ਗੰਭੀਰ ਰੂਪ ਵਿੱਚ ਜ਼ਖਮੀ ਵੀ ਹੋਇਆ। ਔਰ ਪੁਲਿਸ ਕਹਿ ਰਹੀ ਹੈ ਕਿ ਸਾਡੇ ਕੋਲੇ ਕੋਈ ਪੀੜਤ ਵੱਲੋਂ ਕੋਈ ਸ਼ਿਕਾਇਤ ਨਹੀਂ ਹੈ। ਪਹਿਲੀ ਗੱਲ ਤਾਂ ਪੀੜਤ ਨਹੀਂ ਹੈ ਉਹ ਜਿਹੜਾ ਇਹੋ ਜਿਹਾ ਘਟੀਆ ਕਰਤੂਤ ਕਰਦਾ।
ਜੀ।
ਔਰ ਦੂਸਰੀ ਗੱਲ, ਅਧਿਆਪਕਾਂ ਨੂੰ ਬਹੁਤ ਸੋਹਣੀ ਗੱਲ ਮੈਂ ਕਹਿੰਦਾ ਅਧਿਆਪਕ ਦੀ ਹੈਗੀ ਆ, ਜਿਹੜਾ ਬੱਚੇ ਨਾਲ ਉਹਦੀ ਇੰਨੀ ਕਲੋਜ਼ਨੈਸ ਸੀਗੀ, ਦੱਸ ਸਕੀ ਕੁੜੀ ਕੰਫਰਟੇਬਲੀ।
ਉਹ ਦੱਸ ਸਕੀ
ਨਹੀਂ ਬੱਚੇ ਅੰਦਰ ਹੀ ਅੰਦਰ ਘੁੱਟਦੇ ਰਹਿੰਦੇ ਨੇ, ਆਪਦੇ ਮਾਂ ਪਿਓ ਨੂੰ ਦੱਸ ਨਹੀਂ ਸਕਦੇ।
ਜੀ।
ਉਹ ਬੱਚੀ ਨੇ ਉਹਨੂੰ, ਬੱਚੀ ਨੂੰ ਗੁੱਡ ਟੱਚ ਤੇ ਬੈਡ ਟੱਚ ਦਾ ਪਤਾ ਹੋ ਵੀ ਗੁੱਡ ਟੱਚ ਕੀ ਹੈ, ਬੈਡ ਟੱਚ ਕੀ ਹੈ। ਉਹਨੇ ਗੁੱਡ ਤੇ ਬੈਡ ਟੱਚ 'ਚ ਦੇਖਿਆ ਵੀ ਮੇਰੇ ਨਾਲ ਬੈਡ ਟੱਚ ਹੋਇਆ। ਉਹਨੇ ਜਾ ਕੇ ਉਹਦੇ ਅਧਿਆਪਕਾਂ ਨੂੰ ਦੱਸਿਆ ਕਿ ਮੇਰੇ ਨਾਲ ਬੈਡ ਟੱਚ ਹੋਇਆ। ਉਹ ਅਧਿਆਪਕਾ ਦੀ ਸੈਂਸਿਟੀਵਿਟੀ ਹੈ ਜਿਹੜੀ, ਉਹ ਇੰਨੀ ਕੁ ਵਧੀਆ ਸੀਗੀ ਕਿ ਉਹਨੇ ਇੱਕ ਬੱਚੇ ਨਾਲ ਬੌਂਡ ਬਣਾ ਰੱਖਿਆ ਸੀ ਕਿ ਹਰ ਇੱਕ ਗੱਲ ਬੇਟੇ ਮੈਨੂੰ ਦੱਸਣੀ ਆ ਕੇ। ਤਾਂ ਮੈਂ ਇਹੋ ਜਿਹੇ ਅਧਿਆਪਕਾਂ ਨੂੰ ਸਲਾਮ ਕਰਦਾ ਕਿ ਤੁਸੀਂ ਬਹੁਤ ਸੋਹਣਾ ਬੱਚਿਆਂ ਨੂੰ ਗਾਈਡ ਕਰ ਰਹੇ ਹੋ ਕਿ ਤੁਸੀਂ ਬੱਚਿਆਂ ਦੇ ਵਿੱਚ ਉਹ ਕਹਿ ਲਈਏ ਕਿ ਇੱਕ ਸੁਤੰਤਰਤਾ ਲੈ ਕੇ ਆ ਰਹੇ ਹੋ ਕਿ ਉਹ ਆਪਦੇ ਵਿਚਾਰ ਤੁਹਾਡੇ ਨਾਲ ਖੁੱਲ੍ਹ ਕੇ ਪੇਸ਼ ਕਰ ਪਾ ਰਹੇ ਨੇ। ਕਿਉਂਕਿ ਜਦੋਂ ਇਸ ਤਰ੍ਹਾਂ ਦੇ ਚੀਜ਼ਾਂ ਹੋਣਗੀਆਂ ਤਾਂ ਹੁਣ ਦੇਖੋ, ਅੱਜ ਜੋ ਕੁੜੀ ਨਾ ਦੱਸਦੀ, ਕੱਲ੍ਹ ਨੂੰ ਉਹਦੀ ਹਰਕਤ ਸ਼ਾਇਦ ਹੋਰ ਵੱਧ ਜਾਂਦੀ ਰਾਜਪੁਰਾ ਦੇ ਵਿੱਚ ਇੱਕ ਲੜਕੀ ਨਾਲ ਕੁਕਰਮ ਕੀਤਾ ਗਿਆ, ਉਹਨੂੰ ਸੁੰਨਸਾਨ ਵਾਲੀ ਜਗ੍ਹਾ ਤੇ ਲਿਜਾਇਆ ਗਿਆ, ਉਹਨਾਂ ਨਾਲ ਕੁਕਰਮ ਕੀਤਾ ਗਿਆ ਇੱਕ ਪ੍ਰਵਾਸੀ ਦੇ ਵੱਲੋਂ, ਉਹ ਵੀ ਇੱਕ ਪ੍ਰਵਾਸੀ ਸੀ।
ਵੱਧ ਸਕਦੀ ਸੀ।
ਹੁਣ ਲੱਖਾ ਸਿਧਾਣਾ ਵਰਗੇ ਜਾਂ ਕੋਈ ਹੋਰ ਸਮਾਜ ਸੇਵੀ ਇਹ ਕਹਿੰਦੇ ਨੇ ਵੀ ਪ੍ਰਵਾਸੀਆਂ ਨੂੰ ਕੱਢ ਦਿਓ ਇੱਥੋਂ। ਮੈਂ ਕਹਿੰਦਾ ਵੀ ਠੀਕ ਹੈ, ਇਹ ਚੀਜ਼ ਵੀ ਕਿਤੇ ਨਾ ਕਿਤੇ ਜਾਇਜ਼ ਹੈ, ਪਰ ਹਰ ਪ੍ਰਵਾਸੀ ਗਲਤ ਨਹੀਂ ਹੁੰਦਾ। ਪ੍ਰਵਾਸੀ ਇੱਥੇ ਆਪਾਂ ਵੀ ਕਈ ਪ੍ਰਵਾਸੀਆਂ ਦੇ ਵਿੱਚ ਰਹਿੰਦੇ ਹਾਂ, ਦੇਖਦੇ ਹਾਂ, ਬਹੁਤ ਵਧੀਆ ਵਿਅਕਤੀ ਨੇ, ਬੜੇ ਸਿਆਣੇ ਨੇ, ਉਹਨਾਂ ਦੇ ਬੱਚੇ ਨੇ ਜਿਹੜੇ ਉਹ ਪੰਜਾਬੀ ਬੋਲਦੇ ਨੇ, ਕਿਉਂਕਿ ਉਹ ਉਹਨਾਂ ਨੂੰ ਆਇਆਂ ਨੂੰ 20-20 30-30 ਸਾਲ ਇੱਥੇ ਹੋ ਗਏ। ਤਾਂ ਪਰ ਬਸ ਮੈਂ ਇੰਨਾ ਕੁ ਜ਼ਰੂਰ ਕਹਾਂਗਾ ਕਿ ਜੇ ਉਹ ਬੰਦਾ ਜਿਹੜਾ ਜਿਹਨੂੰ ਤੁਸੀਂ ਆਪਦਾ ਬੱਚਾ ਸੰਭਾਲ ਰਹੇ ਹੋ, ਉਹ ਡਰਾਈਵਰ ਆ, ਉਹ ਤੁਸੀਂ ਦੇਖ ਲਓ ਕੋਈ ਨਸ਼ੇ ਦਾ ਸੇਵਨ ਤਾਂ ਨਹੀਂ ਕਰਦਾ, ਕੋਈ ਸ਼ਰਾਬ ਦਾ ਸੇਵਨ ਤਾਂ ਨਹੀਂ ਕਰਦਾ, ਕੋਈ ਹੋਰ ਚੀਜ਼ ਦਾ ਸੇਵਨ ਤਾਂ ਨਹੀਂ ਕਰਦਾ। ਕਿਉਂਕਿ ਜਦੋਂ ਇਸ ਤਰ੍ਹਾਂ ਦੀ ਕੋਈ ਕੁਰੀਤੀ ਆਪਣੇ ਅੰਦਰ ਜਾਂਦੀ ਹੈ ਤਾਂ ਇਸ ਤਰ੍ਹਾਂ ਦੀਆਂ ਭਾਵਨਾਵਾਂ ਬਾਹਰ ਆਉਂਦੀਆਂ ਨੇ। ਜਦੋਂ ਬੰਦੇ ਨੇ ਰਾਤ ਨੂੰ ਸ਼ਰਾਬ ਪੀਤੀ ਹੁੰਦੀ ਹੈ, ਜਦੋਂ ਸ਼ਰਾਬ ਇੱਕ ਵਾਰੀ ਬੰਦੇ ਨੇ ਪੀ ਲਈ, ਉਹ 8 ਦਿਨ ਬੋਡੀ ਚੋਂ ਨਹੀਂ ਜਾਂਦੀ, 8 ਦਿਨ ਬੋਡੀ ਦੇ ਵਿੱਚ ਰਹਿੰਦੀ ਹੈ ਉਹ। ਜਦੋਂ ਉਸ ਤਰ੍ਹਾਂ ਦੀ ਕੋਈ ਹਰਕਤ ਕਰ, ਮੈਂ ਨਹੀਂ ਕਹਿੰਦਾ ਸ਼ਰਾਬ ਵਾਲਾ ਗੱਲ ਆ, ਹੋਰ ਬਥੇਰੇ ਨਸ਼ੇ ਨਸ਼ੇ ਵਾਲੇ ਹੈਗੇ ਨੇ, ਉਹ ਜਦੋਂ ਦਿਮਾਗ ਦੇ ਉੱਤੇ ਅਸਰ ਕਰਦੇ ਨੇ ਤਾਂ ਉਹ ਫਿਰ ਉਮਰ ਦਾ ਲਿਹਾਜ਼ ਕਹਿ ਲਈਏ ਕਿ ਨਹੀਂ ਹੁੰਦਾ।
ਕੋਈ ਵੀ ਆ, ਨਸ਼ੇ ਨੁਸ਼ੇ ਕਰਦੇ ਹੋਣੇ ਆ।
ਉਮਰ ਜਿਹੜਾ ਕੁਕਰਮ ਆ, ਜਿਹਨੂੰ ਆਪਾਂ ਰੇਪ ਕਹਿ ਦਿੰਦੇ ਆ, ਉਹ 22 ਸਾਲ ਦਾ 25, 30, 35, 50 ਤੱਕ ਵੀ ਮਾੜਾ, ਔਰ ਜਿਹੜਾ ਛੋਟੀਆਂ ਬੱਚੀਆਂ ਨਾਲ, ਇਹ ਤਾਂ ਕਹਿ ਲਈਏ ਕਿ ਮਾਫ ਕਰਨ ਵਾਲੀ ਗੱਲ ਹੀ ਹੈ ਨਹੀਂ, ਮਾਫ ਕਰਨ ਵਾਲੀ ਗੱਲ ਹੀ ਹੈ ਨਹੀਂ, ਠੀਕ ਹੈ। ਜਿਹੜੇ ਵੱਡੇ ਬੱਚਿਆਂ ਨਾਲ ਇਹ ਜਿਹੀਆਂ ਚੀਜ਼ਾਂ ਹੁੰਦੀਆਂ ਨੇ, ਉਹਦੇ ਵਿੱਚ 90% ਪਹਿਲਾਂ ਕੰਸੈਂਟ ਹੁੰਦਾ, ਸਹਿਮਤੀ ਹੁੰਦੀ ਆ। ਉਦੋਂ ਬਾਅਦ ਜਦੋਂ ਕਦੇ ਕੋਈ ਗੱਲ ਵਿਗੜਦੀ ਦਿਖਦੀ ਹੈ ਤਾਂ ਕਈ, ਮੈਂ ਸਾਰਿਆਂ ਨੂੰ ਨਹੀਂ ਕਹਿ ਰਿਹਾ, ਮੈਂ ਸਾਰਿਆਂ ਨੂੰ ਇਹ ਗੱਲ ਨਹੀਂ ਕਹਿ ਰਿਹਾ, ਕਈ ਲੜਕੀਆਂ ਦੇ ਵੱਲੋਂ ਇਲਜ਼ਾਮ ਲਗਾ ਦਿੱਤਾ ਜਾਂਦਾ ਵੀ ਮੇਰੇ ਨਾਲ ਗਲਤ ਹਰਕਤ ਕੀਤੀ ਗਈ। ਤਾਂ ਹੁਣ ਜਿਹੜਾ ਇਹ ਪਟਿਆਲੇ ਵਾਲੀ ਘਟਨਾ ਗਈ, ਤਾਂ ਇਹ ਤੋਂ ਪੰਜਾਬੀਆਂ ਨੂੰ ਸਿੱਖਣਾ ਚਾਹੀਦਾ ਕਿ ਸਾਨੂੰ ਜਿਹੜੇ ਬੱਚੇ ਨੇ ਸਾਡੇ ਸੁਰੱਖਿਅਤ ਹੱਥਾਂ ਵਿੱਚ ਸੰਭਾਉਣੇ ਚਾਹੀਦੇ ਨੇ ਔਰ ਇਹੋ ਜਿਹੇ ਅਧਿਆਪਕਾਂ ਨੂੰ ਬਹੁਤ ਸਪੋਰਟ ਕਰਨਾ ਚਾਹੀਦਾ ਜਿਹੜੇ ਅਧਿਆਪਕ ਆਪਣੇ ਬੱਚਿਆਂ ਨੂੰ ਇੰਨਾ ਨੇੜੇ ਲਾ ਕੇ ਰੱਖਦੇ ਨੇ ਕਿ ਉਹ ਬੱਚੀ ਨੇ ਕੰਫਰਟੇਬਲੀ ਜਾ ਕੇ ਆਪਦੇ ਅਧਿਆਪਕਾਂ ਨੂੰ ਸ਼ਿਕਾਇਤ ਕੀਤੀ, ਦੱਸਿਆ ਕਿ ਮੇਰੇ ਨਾਲ ਆਹ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਗਈ। ਤਾਂ ਮੈਂ ਬਹੁਤ ਸੋਹਣੀ ਇਸ ਗੱਲ ਨੂੰ ਕਹਾਂਗਾ, ਪਰ ਉਸ ਬੰਦੇ ਦੀ ਜਿਹੜੀ ਕਰਤੂਤ ਹੈ ਉਸ ਨੂੰ ਮਾਫ ਨਹੀਂ ਕੀਤਾ ਜਾਂਦਾ। ਉਹਨੂੰ ਘੋਰ ਤੋਂ ਘੋਰ ਦੰਡ ਜਿਹੜੀ ਸਜ਼ਾ ਉਹ ਮਿਲਣੀ ਚਾਹੀਦੀ ਹੈ ਅਦਾਲਤ ਦੇ ਵੱਲੋਂ। ਔਰ ਉਸ ਤੇ ਕਹਿ ਲਈਏ, ਮੈਂ ਤਾਂ ਇਹ ਕਹਿਣਾਗਾ ਕਿ ਉਹਨੂੰ ਉਮਰ ਭਰ ਲਈ ਅੰਦਰ ਬੰਦ ਕਰ ਦੇਣਾ ਚਾਹੀਦਾ, ਤਾਂ ਜੋ ਉਹ ਬਾਹਰ ਹੋਰ ਗੰਦ ਤਰੀਕੇ ਇਸ ਤਰ੍ਹਾਂ ਦਾ ਨਾ ਪਾ ਸਕੇ,
ਬਾਕੀਆਂ ਨੂੰ ਵੀ ਪਤਾ ਲੱਗੇ ਇਹਦੀ ਸਜ਼ਾ ਕੀ।
ਜੀ।
ਸੋ ਇਹ ਸਨ ਪੰਜਾਬ ਦੇ ਅੱਜ ਦੇ ਅਹਿਮ ਮੁੱਦੇ ਜਿੱਤੇ ਆਪਾਂ ਵਿਚਾਰ ਕੀਤੀ। ਕੱਲ੍ਹ ਫੇਰ ਹਾਜ਼ਰ ਹੋਵਾਂਗੇ ਨਵੇਂ ਮੁੱਦਿਆਂ ਦੇ ਨਾਲ, ਤੁਹਾਡੇ ਸਾਹਮਣੇ ਰੱਖਾਂਗੇ ਰਾਏ ਆਪਣੀ। ਧੰਨਵਾਦ।